ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਠੀਕ ਹੈ ਸਾਰੇ ਵੀਰਾਂ ਦੇ? ਘਰ ਪਰਿਵਾਰ ਓਕੇ ਆ? ਉੱਠ ਖੜੇ ਭਾਈ। ਤੇ ਸੁਬਹ ਸੁਬਹ ਗੋਸ਼ੇ ਦੇ ਫੋਨ ਆਈ ਜਾਂਦੇ ਸੀ ਆਪਣੇ ਮਿੱਤਰ ਦੇ, ਕਹਿੰਦਾ ਦੋ ਬੱਚੇ ਉੱਡੇ ਫਿਰਦੇ ਆ। ਮੈਂ ਕਿਹਾ ਵੀ ਚੱਲ ਦੇਖਦੇ ਆ ਹਨਾ। ਇੱਕ ਤਾਂ ਹਰੀਆਂ ਬਗਲਾਂ ਵਾਲਾ ਉੱਡਿਆ ਫਿਰਦਾ ਬਈ, ਹਰੀਆਂ ਬਗਲਾਂ ਕਾਲਾ ਚੀਨਾ ਹਨਾ। ਇੱਕ ਸ਼ਾਇਦ ਫਿਰਦਾ ਕੱਲੀ ਗੁਲਾਬੀ ਬਗਲ ਵਾਲਾ, ਪਤਾ ਨਹੀਂ ਦੋਵੇਂ ਗੁਲਾਬੀ ਬਗਲ ਵਾਲੇ, ਕੱਲੀ ਗੁਲਾਬੀ ਬਗਲ ਵਾਲਾ, ਦੋ ਬੱਚੇ ਉੱਡੇ ਫਿਰਦੇ ਹੈਗੇ। ਬਾਕੀ ਚਾਹ ਚੂ ਆ ਗਈ ਨਾ, ਤੇ ਪੀ ਕੇ ਬਸ ਉੱਠਦੇ ਆ ਬਾਹਰ ਨੂੰ, ਉੱਠ ਹੀ ਖੜਦੇ ਆ ਬਾਹਰ ਹੀ ਬੈਠ ਕੇ ਪੀਵਾਂਗੇ ਚਾਹ ਤਾਂ। ਹਾਂਜੀ ਮੇਰੇ ਵੀਰੋ, ਤੇ ਬੱਚੇ ਬਈ ਦੋ ਤਾਂ ਮੈਨੂੰ ਦਿਸੇ ਸੀਗੇ, ਠੀਕ ਆ, ਉਹੀ ਇੱਕ ਦੋਵੇਂ ਹਰੀਆਂ ਬਗਲਾਂ, ਇੱਕ ਹੁਣ ਐ ਨਹੀਂ ਪਤਾ ਕੱਲੀ ਗੁਲਾਬੀ ਬਗਲ ਵਾਲਾ ਸੀਗਾ ਕਿ ਦੋਵੇਂ ਗੁਲਾਬੀ ਬਗਲਾਂ ਸੀ, ਗੋਲਾ ਆ, ਠੀਕ ਆ, ਦੋਏ ਹੋ ਗਏ। ਇੱਕ ਟਿਵਲੀ ਕਹਿੰਦਾ ਮੈਂ ਵੇਖਿਆ ਹਰੀ ਬਿੱਠ ਦਾ, ਮੈਂ ਵੀ ਠੀਕ ਹੈ, ਹਰੀ ਬਿੱਠ ਦਾ ਹੋ ਗਿਆ। ਇੱਕ ਮੈਂ ਕੋਠੀ ਤੇ ਬੈਠਾ ਦੇਖ ਕੇ ਆਂਦਾ, ਹੁਣ ਐ ਨਹੀਂ ਪਤਾ ਵੀ ਇਹ ਦੋਵੇਂ ਹਰੀਆਂ ਬਗਲਾਂ, ਦੋਵੇਂ ਗੁਲਾਬੀ ਵਾਲਾ ਕਿ ਕੱਲੀ ਗੁਲਾਬੀ ਬਗਲ ਵਾਲਾ। ਕੋਠੀ ਤੇ ਬੈਠਾ ਇੱਕ ਬੱਚਾ, ਇੱਕ ਗੁਲਾਬੀ ਬਿੱਠ ਵਾਲੀ ਨਹੀਂ ਦਿਸੀ ਫਿਰ, ਕਹਿਣ ਤੋਂ ਭਾਵ ਹੈ ਜਮਾਂ। ਤੇ ਇੱਕ ਨਹੀਂ ਦਿਸਿਆ ਚੇਪੀਆਂ ਵਾਲਾ ਬੱਚਾ ਆਪਣਾ ਜਿਹੜਾ ਕੱਲੀ ਗੁਲਾਬੀ ਬਗਲ ਵਾਲਾ ਤੇ ਗੁਲਾਬੀ ਬਿੱਠ ਵਾਲੀ, ਤੇ ਗੁਲਾਬੀ ਬਿੱਠ ਵਾਲੀ ਹੱਥ ਨੇ ਬਾਹਲੀ ਭੈੜੀ ਫਿਰਦੀ ਸੀ ਉਹ, ਬਾਹਲੀ ਲੰਮੀ ਜਾਂਦੀ ਸੀ ਉਹ। ਤੇ ਬੱਚੇ ਬਾਕੀ ਦੋ ਯਾਰ ਐਡੇ ਤੜਕੋ ਤੜਕੀ ਖੜੇ, 7 ਵਜੇ ਦੇ ਖੜੇ ਆ, ਪੂਰੇ ਉੱਚੇ ਹੋਏ ਐ ਕਰਕੇ। ਪਤਾ ਹੀ ਨਹੀਂ ਜਾਂਦੇ ਕਿੱਥੇ ਐ, ਕੋਈ ਸੀਨ ਹੀ ਨਹੀਂ ਵੀ ਜਾਂਦੇ ਕਿੱਥੇ ਆ, ਕਿੱਥੋਂ ਜਾ ਕੇ ਆਉਂਦੇ ਆ ਪਤੰਦਰ ਦੇ, ਹਨਾ। ਤੇ ਚਲੋ ਕੋਈ ਗੱਲ ਨਹੀਂ ਯਾਰ ਬਾਬੇ, ਫਿਰ ਦੂਜੇ ਬੱਚੇ ਕੱਢ ਦਿੰਨੇ ਉਹਨੇ ਜਿਹੜੇ ਆਪਣੇ ਲੱਗੇ ਆ। ਮੈਂ ਤਾਂ ਕਹਿਣਾ ਵਾਰੀ ਜੀ ਲੈ ਲਈਏ ਬੱਚਿਆਂ ਦੀ ਇੱਕ ਵਾਰੀ, ਹਨਾ। ਹਾਂਜੀ ਬਾਬੇ, ਇਹ ਦੋਵੇਂ ਬੱਚੇ ਛੱਡੀਏ ਬਈ ਆਪਾਂ ਬਾਹਰ ਆਪਣੇ ਸ਼ਾਮਲਾਟੀ ਢਿੱਡ ਟੂਸਿਆਂ ਵਾਲੇ। ਹਾਂਜੀ ਬਾਬੇ, ਦੋ ਬੱਚੇ ਛੱਡੇ ਆ ਬਈ। ਬੱਚੇ ਤਾਂ ਉਦੋਂ ਬਾਅਦ ਵੀ ਉਡਾਉਣ ਵਾਲੇ ਹੈਗੇ ਆ ਕਾਫੀ, ਪਰ ਉਡਾਉਣ ਨੂੰ ਹੁਣ ਜੀ ਨਹੀਂ ਕਰਦਾ ਹਨਾ। ਇੱਕ ਮੈਂ ਥੋੜਾ ਜਿਹਾ ਕੰਮ ਜਾਣਾ, ਇੱਕ ਹਾਂ ਗੋਲਾ ਟੱਪਿਆ ਜਾਂਦਾ ਯਾਰ ਥੱਲੇ ਥੱਲੇ ਜੇ। ਹੈਂ? ਗੋਲਾ ਠੀਕ ਆ, ਹੁਣ ਤਾਂ ਗੋਲਿਆਂ ਦੇ ਵੀ ਭੁਲੇਖੇ ਪੈਂਦੇ, ਕਿਉਂਕਿ ਆਪਣੇ ਵੀ ਗੋਲੇ ਹੀ ਸੀਗੇ ਨਾ ਵਿੱਚ, ਤਾਂ ਕਰਕੇ। ਇਧਰੋਂ ਬੱਚੇ ਟਰਾਂਸਫਰ ਕਰ ਦਈਏ ਨਾਲ ਵਾਲੇ ਖੁੱਡੇ 'ਚ ਯਾਰ ਆਪਾਂ, ਜਿਹੜੇ ਬਸ ਬੰਦ ਕਰਤੇ, ਠੀਕ ਆ ਕਿ ਨਹੀਂ, ਜਿਹੜੇ ਨਹੀਂ ਉਡਾਉਣੇ। ਆ ਇੱਕ ਤੂੰ ਆਇਆ ਸ਼ੇਰਾ, ਹਰੀਆਂ ਕਾਂਤਰਾਂ ਵੀ ਬੰਦ ਕਰਕੇ ਇਧਰ ਛੱਡ ਦਈਏ। ਇੱਕ ਗੁਲਾਬੀ ਟੂਸ, ਹਰੇ ਗੁਲਾਬੀ ਟੂਸੇ ਵਾਲਾ, ਇੱਕ ਟੂਸੇ ਡੰਡੇ ਵਾਲੀ ਹਨਾ, ਇਹਨੂੰ ਇਧਰ ਛੱਡ ਗਿਆ। ਹਾਂਜੀ ਬਾਬੇ, ਛੱਡ ਤੇ ਵੀ ਇਧਰੋਂ ਤਿੰਨ ਬੱਚੇ। ਵੈਸੇ ਤਾਂ ਇੱਕ ਹਰੀ ਬਗਲ ਵਾਲਾ ਵੀ ਬੱਚਾ ਇਧਰ ਛੱਡਣ ਵਾਲਾ, ਪਰ ਹੁਣ ਉਹ ਖੁੱਡਾ ਥੋੜਾ ਜ਼ਿਆਦਾ ਫੁੱਲ ਹੋ ਜਾਊਗਾ ਹਨਾ, ਭਰ ਜਾਊਗਾ, ਤਾਂ ਕਰਕੇ ਵੀ ਉਹ ਇਧਰ ਬੈਠਾ ਰਹੂਗਾ, ਕੋਈ ਇਸ਼ੂ ਨਹੀਂ। ਦੂਜੇ ਮੇਨ ਮੇਨ ਛੱਡ ਤੇ ਜਿਹੜੇ ਬੰਦ ਕਰਨੇ ਸੀਗੇ ਬਸ। ਮੇਰਾ ਜੇ ਅੱਜ ਬੱਚਿਆਂ ਦੀ ਵਾਰੀ ਹੋ ਜੇ ਨਾ ਇੱਕ ਇੱਕ ਪੰਜ ਕੁ ਬੱਚਿਆਂ ਦੀ, ਛੇਆਂ ਦੀ, ਤੇ ਉਹਨਾਂ ਨੂੰ ਵੀ ਬੰਦ ਕਰਕੇ ਪਰਾਂ ਕਰੀਏ, ਕੰਮ ਨਿਬੇੜੀਏ ਉਹਨਾਂ ਦਾ ਵੀ ਆਪਾਂ। ਤੇ ਦੂਜੇ ਬੱਚੇ ਵੀ ਉਡਾਈਏ ਬਈ, ਮੈਂ ਕਿਹਾ ਦੇਖੀ ਜਾਊ ਯਾਰ, ਕੰਮ ਕੁੰਮ ਵੀ ਹੁੰਦੇ ਰਹਿਣਗੇ, ਬੱਚੇ ਵੀ ਉੱਡਦੇ ਰਹਿਣਗੇ, ਉਡਾ ਦਿੰਦੇ ਆ। ਹਰੀ ਬਗਲ ਗੁਲਾਬੀ ਖੂੰਜਾ, ਹਰਾ ਖੂੰਜਾ, ਗੁਲਾਬੀ ਟੂਸਾ, ਚੱਲ ਸ਼ੇਰਾ, ਕਾਲਾ ਚੀਨਾ, ਗੁਲਾਬੀ ਟੂਸਾ ਸੱਜਾ। ਚੱਲ ਸ਼ੇਰਾ ਬੈਠ, ਗੁਲਾਬੀ ਟੌਰੀ ਕੱਲੀ। ਚੱਲ ਸ਼ੇਰਾ ਬੈਠ ਛਤਰੀ ਤੇ। ਕੁਛ ਨਹੀਂ ਹੁੰਦਾ, ਆਪੇ ਆਉਂਦੇ ਕਰਨ ਯਾਰ, ਵਾਧੂ ਬੱਚਾ, ਹੁਣ ਟੈਨਸ਼ਨ ਨਹੀਂ ਲੈਣੀ ਆਪਾਂ। ਬਸ ਚੇਪਕਾਂ ਦਾ ਕੰਮ ਗਲਤ ਹੋਇਆ ਗੱਲਾਂ, ਹੋਰ ਕੋਈ ਨਹੀਂ, ਉਹਦੀ ਟੈਨਸ਼ਨ ਆਪਾਂ ਨੂੰ। ਖੜਿਆ ਜਾ ਹੁਣ ਤੂੰ ਐਡਾ ਤੀਸ ਮਾਰ ਖਾਂ ਵੀ ਭੈਣ ਚੋ ਤੂੰ ਖੜ ਜਾ ਯਾਰ, ਇੱਕ ਤਾਂ ਨਾ ਐਂ ਗੰਦ ਨਾ, ਫਿਰ ਗੰਦ ਪਾਉਣੋਂ ਹਟਦੇ ਨਹੀਂ। ਇੱਕ ਇਹ ਹੋ ਗਿਆ ਬਈ ਸੱਜਾ ਗੁਲਾਬੀ ਟੂਸਾ, ਲਾਲ ਚੀਨਾ। ਬਸ ਲਾਸਟ ਵਾਰੀ ਆ ਜੇ ਨਾ ਸਾਰੇ ਬੱਚਿਆਂ ਦੀ ਲਗਭਗ। ਤੇ ਸਵੇਰ ਦੇ ਟਾਈਮ ਦੇ ਬਈ ਦਾਣੇ ਵੀ ਪਾਤੇ ਵੱਡੇ ਕਬੂਤਰਾਂ ਨੂੰ ਯਾਰ, ਹਨਾ। ਮੈਂ ਵੀ ਇਹਨਾਂ ਦਾ ਹੱਲ ਕਰ ਗਏ। ਤੇ ਉਹ ਪੰਜੇ ਬੱਚੇ ਬਈ ਉੱਡ ਗਏ, ਇੱਕ ਜੋਟੀ ਜੀ ਚੜਿਆ ਇਕੱਠੇ ਹੀ। ਉਹ ਦੇਖੋ ਭੈਣ ਚੋ, ਇੱਕ ਤਾਂ ਜਦੋਂ ਦੇਖੋ ਕਹਿਣਾ ਨਾ, ਇਹ ਬਲਰ ਕਰ ਦਿੰਦਾ ਹੈ। ਬਸ ਇਹਦੇ ਤੇ ਵੀ ਬੜਾ ਹਰਖ ਚੜਦਾ ਐਂ ਲੱਗਦਾ ਵੀ ਸੱਤਵਾਂ ਨੰਬਰ ਇਹਦਾ ਨਾ ਲੱਗ ਜੇ ਬੱਚਿਆਂ ਤੋਂ ਬਾਅਦ ਕਿਤੇ। ਕਿੱਧਰ ਗਏ ਯਾਰ ਖੰਡ? ਆ ਹੁੰਦੇ ਨਾ, ਉਹ ਆਂਦੇ ਆਪਣੇ ਪੰਜ ਅੱਡ ਹੈ, ਦੋ ਇਦੂੰ ਪਹਿਲਾਂ ਛੱਡੇ ਤੇ ਦੂਸਰੇ ਵਾਲੇ ਉਹ ਅੱਡ ਹੈ, ਠੀਕ ਹੈ ਕਿ ਨਹੀਂ? ਤੇ ਕੱਲ ਵਾਲੇ ਛੇ ਅੱਡ ਹੈ ਬੱਚੇ, ਤੁਸੀਂ ਆਪ ਲਾ ਲਓ, 6 ਤੇ 7 ਕਿੰਨੇ ਹੋ ਗਏ? 13 ਬੱਚੇ ਐ, ਠੀਕ ਹੈ। 13 ਚੋਂ ਨੂਰ ਇਹ ਟੰਬੇ ਖਾਊਗਾ ਮੈਨੂੰ ਲੱਗਦਾ ਸਕੂਟਰੀ ਦੇ ਹਾਰਨ ਮਾਰ ਮਾਰ ਕੇ। ਇੱਕ ਬੱਚਾ ਦਿਸ ਗਿਆ ਗੁਲਾਬੀ ਪਿੱਠ ਵਾਲਾ, ਹੋ ਜਾਂਦਾ, ਉਹ ਟੱਪ ਗਿਆ। ਬਾਹਲਾ ਲੰਮਾ ਉੱਡਦਾ ਨਾ ਇਹ ਓਏ, ਕਮਾਲ ਆ ਯਾਰ। ਮੈਂ ਤਾਂ ਬਗਲ ਵਾਲਾ ਭਾਲਣਾ 6400 ਵਾਲਾ। ਖੜ ਜਾ ਇੱਕ ਮਿੰਟ। ਇੱਧਰ ਉੱਧਰ ਤਾਂ ਨਹੀਂ ਬੈਠਾ ਕਿਤੇ ਮਾੜਿਆ ਭੈਣ ਚੋ, ਕਿਤੇ ਲੁਕਿਆ ਬੈਠਾ ਹੋਵੇ। ਹੈ ਨਹੀਂ ਬਈ। ਉਹ ਪਤਾ ਨਾਲ ਵੀ ਚਵਾਰੇ ਤੇ ਚੜ ਕੇ ਤਾਏ ਕਿਤੇ। ਇੱਥੇ ਵੀ ਨਹੀਂ ਬੱਚਾ, ਹੈ ਨਹੀਂ ਬਈ, ਨਿਕਲ ਗਿਆ ਸ਼ੱਕ ਮੇਰਾ ਵੀ। ਹਾਂਜੀ ਬਾਬਿਓ, ਤੇ ਸਵਾ ਸਾਰੀ ਆਈ ਬੈਠੀ ਆ ਬਾਈ ਦਵਣੀ ਟਿਵਲੀ ਤੇ ਚੋਬਰ ਆਇਆ ਸੀ, ਉਹ ਵੀ ਜਾ ਵੜਿਆ। ਉਹਨੂੰ ਵੀ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਾ ਕੁਝ। ਉਹ ਕਹਿੰਦਾ ਪਹਿਲਾਂ ਤਾਂ ਬਗਲਾ ਵਾਲਾ ਉੱਥੇ ਬੈਠਾ ਸੀ 64 ਸਾਲ ਦਾ, ਫੇਰ ਕਹਿੰਦਾ ਇੱਥੇ ਵੀ ਬੈਠਾ ਸੀਗਾ। ਮੈਂ ਕਿਹਾ ਫਿਰ ਭੇਤ ਨਹੀਂ ਆ ਰਿਹਾ ਕੋਈ ਕੰਮ ਦਾ, ਹਨਾ। ਤੇ ਟਾਈਮ ਕਿੰਨਾ ਹੋ ਗਿਆ ਬਾਈ?
ਟਾਈਮ 12:22।
12:22। ਇੱਕ ਵੀ ਬੱਚਾ ਕੋਈ ਦਿਖਿਆ?
ਨਾ ਜੀ।
ਨਹੀਂ ਦਿਸਿਆ?
ਨਾ।
ਠੀਕ ਹੈ ਯਾਰ, ਐ ਨਹੀਂ ਨਾ ਟਿਬਲੀ, ਦਿਸੇ ਤੋਂ ਭਾਵ ਹੁੰਦਾ ਆਪਣੇ ਘਰ ਤੇ ਆਵੇ, ਗੇੜੇ ਪਾਵੇ, ਫੇਰ ਉਹਨੂੰ ਕਹਾਂਗੇ ਆਪਾਂ ਦੇਖਿਆ ਤਾਂ ਕਰਕੇ। ਤੇ ਦੂਜੇ ਦਾ ਦਿਸੇ ਨਾ ਸੱਤ ਜਿਹੜੇ ਆਪਣੇ ਸ਼ਾਮ ਲਾਟੀ। ਚਲੋ ਕੋਈ ਨਾ, ਦੇਖਦੇ ਆ ਯਾਰ, ਕੀ ਮੈਂ ਤਾਂ ਬਣਾਉਣੇ ਆ ਸੀਨ, ਕੋਈ ਗੱਲ ਨਹੀਂ, ਡਰਨਾ ਡਰਨਾ, ਹੌਸਲਾ ਰੱਖੋ, ਜਦੋਂ ਮੈਂ ਕਹਿੰਦਾ ਤੁਹਾਨੂੰ ਹੌਸਲਾ ਰੱਖੋ, ਕੋਈ ਚੱਕਰ ਨਹੀਂ। ਹਾਂਜੀ ਬਾਬਿਓ, ਇੱਕ ਦਾ ਹੋਰ ਕੰਮ ਕਰਤਾ ਜੀ, ਗਿਆ ਗੁਲਾਬੀ ਟੌਰੀ ਵਾਲਾ ਲੈ ਗਈ ਬੇਰੀ ਫੜ ਕੇ, ਉਹ ਜਾਂਦੀ ਪੈਰਾਂ ਚ ਲਈ। ਗੁਲਾਬੀ ਟੌਰੀ ਵਾਲਾ ਚੱਕਤਾ, ਉਹ ਚੱਕਤਾ ਗੁਲਾਬੀ ਟੌਰੀ ਵਾਲਾ, ਉਹ ਲੈ ਗਈ ਫੜ ਕੇ ਗੁਲਾਬੀ ਟੌਰੀ ਵਾਲੇ ਨੂੰ।
ਹੈਂ, ਚੱਲ ਗਏ? ਚੱਲ ਚੱਲੀ, ਖੱਚਰ ਖੁੱਚਰ ਨਹੀਂ ਆਂਦੀ ਗੀ।
ਪਹੁੰਚਦੀ ਮੋਟਰਸਾਈਕਲ ਹੀ ਪਹੁੰਚੂਗਾ।
ਚੱਲ ਫਿਰ। ਹਾਂਜੀ ਬਾਬਿਓ, ਤੇ ਇੱਕ ਬੱਚੇ ਨੂੰ ਹੋਰ ਲੈ ਗਈ ਬੈਰੀ ਜੀ ਫੜ ਕੇ, ਛੋਟਾ ਬਾਜ ਹੁੰਦਾ ਜਿਹੜਾ। 7 ਹੋ ਗਏ ਪੂਰੇ ਨੈਟ, ਠੀਕ ਆ ਕਿ ਨਹੀਂ? ਤੇ ਟਿਬਲੀ ਦੇ ਕਹਿਣ ਨੂੰ ਮਾੜੇ ਦਿਨ ਚੱਲ ਪਏ ਬਈ, ਕਹਿੰਦਾ ਮਾੜੇ ਦਿਨ ਸਟਾਰਟ ਹੋ ਗਏ ਆਪਣੇ ਦਾ, ਸਿੱਧਾ ਹੀ ਹਿਸਾਬ ਕਿਤਾਬ ਹੈ। ਭੈਣ ਚੋ ਕਲਪਨਾ ਤੇ ਕਲਪਨਾ, ਕਲਪਨਾ ਤੇ ਕਲਪਨਾ, ਲੋਟ ਹੀ ਨਹੀਂ ਆਉਂਦੀ ਯਾਰ। ਉਹ ਪਤਾ ਹੀ ਨਹੀਂ ਲੱਗਿਆ, ਗੱਪ ਨੂੰ ਹੀ ਫੜ ਕੇ ਲੈ ਗਈ ਜਮਾਂ ਵੀ ਉਹੀ ਫਰੀ ਖਾਤੇ ਜਿਹੀ। ਭੈਣ ਚੋ ਯਾਰ ਕਮਾਲ ਹੋ ਗਈ ਯਾਰ।
ਬੱਚਾ ਇਹ ਲੈ ਹੋਰ ਲੈ ਗਿਆ।
ਹੈਂ? ਹਾਂ, ਬਚਾ ਜਿਹਾ ਹੀ ਲੈ ਗਿਆ ਫੜ ਕੇ। ਉਹ ਐ ਨਹੀਂ ਪਤਾ ਗਿਆ ਵੀ ਕਿੱਧਰ ਨੂੰ, ਨੀਵਾਂ ਨੀਵਾਂ ਲੈ ਕੇ ਉਹਨੂੰ ਯਾਰ, ਉੜ ਭੈਣ ਆਇਆ ਤਾਂ ਇੱਧਰ ਹੀ ਸੀਗਾ ਸਾਲੇ ਦਾ। ਬੜੀ ਫਾਲਤੂ ਦੀ ਕਲਪਨਾ ਪੈ ਗਈ ਭੈਣ ਚ ਯਾਰ ਪੱਲੇ।
ਨਹੀਂ ਹੁੰਦੀ। ਉਹ ਬੈਠਾ ਤੁਹਾਡਾ।
ਇਹ ਕਬੂਤਰ ਉਹ ਯਾਰ ਹਰੀ ਬੈਠਾ ਉਹਨਾਂ ਵੇ।
ਚੱਕਦਾ ਨਹੀਂ ਜੂੰ ਇੰਨੀ।
ਇੱਕ ਉਹ ਬੈਠਾ, ਨਹੀਂ ਇੰਨੀ ਦੂਰ ਨਹੀਂ ਚੱਕਦਾ ਹੈਗਾ। ਤੁਰ ਪਿਆ ਹੁਣ ਪਰਾਂ ਨੂੰ ਨਾ ਕਿ ਕੋਈ ਬੈਠਾ ਹੀ ਹੈ।
ਬੈਠਾ।
ਚਲੋ ਯਾਰ ਗਿਆ ਬਾਬੇ, ਇੱਕ ਹੋਰ ਗਿਆ ਫਿਰ ਕਿੱਡੀ ਗੱਲ ਆ ਹੁਣ। ਹੁਣ ਆਪਣੇ ਤੇ ਕਸ਼ਟ ਚੱਲ ਰਿਹਾ ਹੈ, ਲਾ ਲਿਆ ਹਿਸਾਬ ਕਿਤਾਬ ਮੈਂ। ਹੁਣ ਦੱਸੋ ਵੀ ਚਿੰਤਾ ਕਰਨੀ ਜਾਇਜ਼ ਹੈ, ਹੈਗੀ ਕਿ ਹੈ ਨਹੀਂ ਗੀ?
ਜੈ ਜੀ ਹੈ।
ਹੈਂ?
ਜੈ ਜੀ ਹੈ ਕੰਮ।
ਕੱਲ ਦਾ ਧੱਕੇ ਤੇ ਧੱਕਾ ਹੋਈ ਜਾਂਦਾ, ਧੱਕੇ ਤੇ ਧੱਕਾ, ਆ ਜਮਾਂ ਧੱਕਾ ਹੋ ਗਿਆ। ਇਦੂੰ ਬਾਅਦ ਇੱਕ ਅੱਧਾ ਧੱਕਾ ਹੋਰ ਹੋ ਗਿਆ ਤਾਂ ਅਟੈਕ ਹੋਣ ਵਾਲਾ ਕੰਮ ਹੋ ਜਾਊਗਾ।
1 ਮਿੰਟ ਪਹਿਲਾਂ ਹੀ ਹੋ ਗਿਆ ਜਮਾਂ।
ਹੈਂ?
ਹੁਣੀ ਹੋ ਗਿਆ ਜਮਾਂ ਧੱਕਾ।
ਗੱਪ ਵਾਂਗੂ।
ਪਤਾ ਨਹੀਂ ਵੀ।
ਟਿਬਲੀ ਕਹਿੰਦਾ ਗੁਲਾਬੀ ਟੋਰੀ ਵਾਲਾ, ਮੈਂ ਕਿਹਾ ਵੀ ਹਾਂ ਉਹੀ ਹੈ ਪੈਰਾਂ 'ਚ। ਉਹ ਨਿੱਕੀ ਜੀ ਫੜ ਕੇ ਲਈ ਜਿਹੜੀ ਖੰਭਿਆਂ 'ਤੇ ਬਹਿੰਦੀ ਹੁੰਦੀ ਇੱਥੇ ਯਾਰ।
ਗੰਦੀ ਜੀ ਉਹੀ।
ਹਾਂ, ਸੜੀ ਜੀ। ਤਾਂ ਐ ਐ ਨੀਵੀਂ ਹੁੰਦੀ ਗਈ ਨਾ ਇੱਧਰ ਨੂੰ।
ਉਹ ਥੱਲੋਂ ਦਰਖਤ 'ਚੋਂ ਉੱਠ ਕੇ ਇਹਨੇ ਗੜੱਪ ਨੇ ਫੜ ਲਿਆ।
ਹੈਂ?
ਦਰਖਤ 'ਚੋਂ ਉੱਠ ਕੇ ਫੜ ਲਿਆ।
ਦਰਖਤ 'ਚ ਉੱਠ ਕੇ ਫੜ ਕੇ ਲੈ ਗਈ। ਜਮੀ ਕਮਾਲ ਆ ਯਾਰ। ਲਓ ਜੀ, ਹਰੀ ਟੌਰੀ ਵਾਲੀ ਕੱਲੀ ਰਹਿ ਗਈ ਪਿਛਲੀ ਵਾਰੀ ਵਾਂਗੂ। ਇੱਕ ਹੀ ਉਹਦਾ ਭਰਾ ਸੀਗਾ।
ਉਹਦਾ ਭਰਾ ਸੀ।
ਜਮਾਂ ਭੈਣ ਬਣ ਜਾਂਦੀ, ਕੀ ਪਤਾ ਉਹਦੇ ਵਰਗੀ ਸੀਗੀ ਜਮਾਂ। ਕਿਸਮਤ ਚ ਹੈ ਨਹੀਂ।
ਕੀ ਰਹਿ ਗਿਆ?
ਹਾਂ, ਵੱਡੇ ਸ਼ਾਹ ਆਖੇ ਦੇ ਇੱਕ ਇਹ ਲੈ ਗਈ, ਇਹ ਤੋਂ ਪਹਿਲਾਂ ਇੱਕ ਬਿੱਲੀ ਲੈ ਗਈ। ਮਾਰਾਂ ਤੇ ਮਾਰਾਂ ਹੀ ਪਈ ਜਾਂਦੇ ਨੇ। ਕੰਮ ਖਿੱਚੀ ਹੋਈ ਤੁਰੀ ਜਾਂਦਾ ਭੈਣ ਯਾਰ, ਕਮਾਲ ਆ ਬਾਬੇ ਯਾਰ। ਦੂਜੇ ਬੱਚੇ ਬੁੱਚੇ ਜੇ ਨਹੀਂ ਉੱਠੇ ਬਈ, ਉਹਨਾਂ ਦਾ ਵੀ ਕੋਈ ਪਤਾ ਨਹੀਂ, ਕੁਛ ਤਾਂ ਉੱਠ ਕੇ ਆਵੇ, ਕੋਈ ਤਾਂ ਸਹਾਰਾ ਹੋਵੇ ਸਾਨੂੰ ਪੂਰਾ। ਭੈਣ ਆ ਫਿਰਦੇ ਲੱਟ ਜੇ, ਇਹਨਾਂ ਨੂੰ ਬਾ ਕੇ ਮੈਂ ਤਾਂ ਕਹਿੰਦਾ ਇਹਨੂੰ ਬੰਦ ਕਰਨ ਦਾ ਹੱਕ ਹੈ ਨਾ ਯਾਰ ਸਾਰਿਆਂ ਨੂੰ।
ਬੰਦ ਕਰਦੇ ਬੰਦ।
ਹੈਂ?
ਕਰਦੇ ਇਹਨਾਂ ਨੂੰ ਬੰਦ।
ਕਰ ਦੇ ਨਾ ਬੰਦ।
ਹੋਰ।
ਕਿਉਂ ਐ ਗਵਾਉਣੇ, ਕੀ ਫਾਇਦਾ ਨਾ? ਸਹੀ ਗੱਲ ਹੈ ਯਾਰ।
ਜੇ ਉੱਡਣਾ ਭਾਵੇਂ ਦੋ ਡਾਂਗਾਂ ਉੱਡਿਆ ਭਾਵੇਂ ਸਿੱਧਾ ਕੱਢ ਲਾ।
ਉਹ ਤਾਂ ਉਹਨੇ ਉੱਡੀ ਜਾਣਾ।
ਉਹਨੇ ਉੱਡਣਾ ਹੀ ਉੱਡਣਾ।
ਕੀ ਅੰਦਰ ਹੈਗਾ ਫੋਨ?
ਬੱਚੇ ਵੀ ਬੰਦ ਆ ਸਾਰੇ, ਸਿਰਫ ਦੋਵਾਂ ਨੂੰ ਛੱਡ ਕੇ ਢਿੱਡ ਟੂਸਿਆਂ ਨੂੰ, ਉਹ ਤਾਂ ਆਨਲਾਈਨ ਰਹਿਣਗੇ, ਦੂਜੇ ਸਭ ਬੱਚੇ ਬੰਦ ਆ, ਠੀਕ ਹੈ ਕਿ ਨਹੀਂ? 7 ਸੀਗੇ, 4 ਬੱਚੇ ਹੋਰ ਬੰਦ ਕਰ ਦਾਂਗੇ। ਆਓ ਅੱਜ ਸੱਚੀ ਬੰਦ ਕਰਨੀ, ਮੈਂ ਇਹਨੂੰ ਆਖਿਆ ਨਹੀਂ ਤੂੰ ਕੋਲੇ ਹੀ ਬੈਠੇ ਤੋਂ ਮੈਂ ਛੱਡੇ ਆ, ਮੈਂ ਵੀ ਇੱਕ ਕੜਾਈ ਲੈ ਲਗੇ ਤੇ ਬੰਦ ਕਰ ਦਾਂਗੇ ਸਾਰੇ ਬੱਚੇ ਨੂੰ। ਮੈਂ ਆਹ ਗੱਲ ਆਖਿਆ, ਮੈਂ ਸਾਰੇ ਬੱਚੇ ਬੰਦ ਕਰ ਦਾਂਗੇ ਕੜਾਈ ਲੈ ਕੇ ਹੋਏ ਆਪਾਂ। ਇਹ ਕਹਿੰਦਾ ਵੀ ਠੀਕ ਆ ਚੱਲ ਬਈ, ਚਲੋ ਕੋਈ ਗੱਲ ਨਹੀਂ ਯਾਰ, ਫਿਰ ਹੁਣ ਤੁਹਾਡੇ ਸਾਹਮਣੇ ਜਿਹੜਾ ਕੁਝ ਹੋਈ ਜਾਂਦਾ ਯਾਰ। ਹੁਣ ਤੁਸੀਂ ਦੱਸ ਦਿਓ ਵੀ ਕਲਪਨਾ ਕਰਨੀ ਸਾਡੀ ਜਾਇਜ਼ ਹੈ ਕਿ ਨਜਾਇਜ਼ ਹੈ। ਤੇ ਜਿਹੜੇ 6 ਬੱਚੇ ਰਹਿ ਗਏ ਸੀ ਆਪਾਂ ਨੇ ਬਈ ਹਨਾ ਉੱਡੀ ਜਾਂਦੇ, 7 ਛੱਡੇ ਤੁਹਾਨੂੰ ਪਤਾ ਹੀ ਹੈ। ਤੇ ਜਿਹੜੇ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਾਜ ਨਾਲ ਲੜ ਰਿਹਾ ਇਸ ਟਾਈਮ ਉੱਤੇ, ਹਜੇ ਵੀ ਉਚਾਈ 'ਚ ਖੜਾ, ਬੁਲੰਦੀ 'ਚ ਪੂਰਾ, ਉਹ ਉਤਰੂਗਾ 3 ਕੁ ਦਿਨਾਂ ਤੋਂ ਉਤਰੂਗਾ ਹੌਲੀ ਹੌਲੀ ਥੱਲੇ ਹਨਾ ਉਹ। ਚਲੋ ਹੱਸੀ ਜਾਂਦੇ ਗੁਲਾਬੀ ਟੋਰੇ ਦਾ ਤੁਹਾਨੂੰ ਪਤਾ ਤੁਹਾਡੇ ਸਾਹਮਣੇ ਕੰਮ ਹੋ ਗਿਆ ਨਾ, ਪਤਾ ਹੀ ਨਹੀਂ ਲੱਗਾ ਸਾਨੂੰ ਕਿੱਧਰੋਂ ਆਇਆ ਉਹ। ਉਹਨੂੰ ਪਤਾ ਨਹੀਂ ਕੀ ਕਹਿੰਦੇ ਆ ਉਹਨੂੰ, ਹੌਕ HAWK hawk ਹੂਕ ਵੱਜਦਾ ਉਹ, ਪਤਾ ਨਹੀਂ ਕਿਹੜਾ ਹੌਕ ਫੈਲਕਨ ਵੱਜਦਾ ਸ਼ਾਇਦ ਉਹ, ਮੈਨੂੰ ਲੱਗਦਾ ਜਿਹੜਾ ਫੜ ਕੇ ਲਗਿਆ। ਇੱਕ ਪੈਰਾਗ੍ਰੀਨ ਹੁੰਦੀ ਹੈ, ਇੱਕ ਈਗਲ ਹੁੰਦਾ, ਉਹ ਨਹੀਂ, ਇਹ ਨਵੀਂ ਵੈਰਾਈਟੀ ਚੱਕ ਕੇ ਲੈ ਗਈ। ਮਾੜੇ ਦਿਨ ਚੱਲਦੇ ਹੁਣ ਉਦੋਂ ਸੱਚੀ ਜਿਹੜੀ ਇੱਥੇ ਨਹੀਂ ਨਿੰਮਾਂ ਜਿਹੀ ਨਹੀਂ ਬੈਠਦੇ ਫਿਰ ਛੋਟੇ ਛੋਟੇ ਬਾਜ ਜੇ, ਉਹੀ ਲੈਗਾ ਫੜ ਕੇ ਲੈ। ਉਹ ਯਾਰ ਉਹੋ ਜਿਹਾ ਗੰਦਾ ਜਿਹਾ ਲੈਗਾ ਫੜ ਕੇ, ਗੁਲਾਬੀ ਟੋਰੇ ਨੂੰ ਤਾਂ ਤੁਹਾਡੇ ਸਾਹਮਣੇ ਵੀ ਫੜ ਕੇ ਇੱਧਰ ਨੂੰ ਲੈ ਗਿਆ ਨਾ, ਭਾਲਿਆ ਭੂਲਿਆ ਪਤਾ ਨਹੀਂ ਕਿੱਥੇ ਬਹਿ ਕੇ ਖਾ ਖੂ ਗਿਆ ਹੋਣਾ ਵਿਚਾਰੇ ਨੂੰ। ਤੇ ਦੂਜੇ 6 ਦੇ 6 ਬੱਚੇ ਕਰਤੇ ਆਪਾਂ ਅੰਦਰ, ਠੀਕ ਹੈ। ਤੇ ਢਿੱਡ ਟੂਸੇ ਵਾਲੇ ਦੋਵੇਂ ਬਾਹਰ ਕੱਢ ਚੱਲ ਗਏ ਛਤਰੀਆਂ ਦੇ ਲਾ। ਤੇ ਦੂਜੇ ਬੱਚਿਆਂ ਚੋਂ ਹਜੇ ਕੋਈ ਵੀ ਨਹੀਂ ਆਇਆ, ਸਿਰਫ 2 ਬੱਚੇ ਆਏ ਸੀ, ਗੁਲਾਬੀ ਬਗਲਾਂ ਹਰੀਆਂ ਬਗਲਾਂ, ਉਹ ਵੀ ਆਏ ਆਏ ਟੀਵੀ ਕਹਿੰਦਾ ਵਾਹ ਵਾਹ ਘਰੇ ਜੇ ਆਏ ਤੇ ਸਿੱਧਾ ਐਂ ਫੇਰ ਟੱਪ ਕੇ ਉਹਦਾ ਫੇਰ ਨਹੀਂ ਪਤਾ ਲੱਗਾ। ਆ ਗਏ ਜੀ ਘਰੇ। ਹਾਂਜੀ ਉਸਤਾਦ ਜੀ, ਕੋਈ ਰਿਪੋਰਟ ਹੈ? ਨਹੀਂ? ਜਿਹੜੇ ਉਹ ਦੋ ਸੀਗੇ ਬਿੱਠ ਬੁੱਠ ਵਾਲਾ ਕੋਈ ਵੀ ਨਹੀਂ।
ਇੱਕ ਵੀ ਨੀ।
ਭੈਣ ਯਾਰ ਕਮਾਲ ਹੋ ਗਈ ਯਾਰ,
ਕੋਈ ਨਹੀਂ ਨਾ ਛੇ ਚੱਕ ਵੀ।
ਨਾ ਹੀ ਕੋਈ ਬੱਚਾ ਦਿੰਦਾ, ਨਾ ਹੀ ਕੋਈ ਬੰਦਾ ਦਿੰਦਾ ਇੱਥੇ ਹੁਣ।
ਛੇ ਚੱਕ ਵੀ ਨਹੀਂ।
ਬਾਈ ਓਏ ਬਹੁਤ ਵੱਡਾ ਧੋਖਾ ਯਾਰ। ਇੱਕ ਯਾਰ ਨਾ ਉਧਰ ਬੈਠਾ ਸੀਗਾ ਯਾਰ, ਆ ਇਹਨੂੰ ਨਾ ਬਣਾ ਕੇ ਰੰਗ ਜਿਹਾ ਲੱਗੇ ਬਸ ਸੱਟ ਲੈਣੇ ਗੋਲਾ ਆਪਣੇ ਹੀ ਕਹਿੰਦੇ ਹੈਗੇ। ਤੇ ਇੱਕ ਮੈਂ ਉਧਰ ਗਿਆ ਲੰਬੀ ਵਾਲੇ ਪਾਸੇ ਵੱਡੀਆਂ ਤਾਰਾਂ ਦੇ ਬੈਠਾ ਸੀਗਾ, ਜਿਵੇਂ ਵੱਡੀਆਂ ਤਾਰਾਂ ਦੇ ਉੱਤੇ ਮੇਨ ਦੇ। ਤੇ ਮੈਂ ਦਵਣੀ ਨੂੰ ਆਖਿਆ ਤੂੰ ਦੇਖ, ਕਹਿੰਦਾ ਉਸ ਤਾਂ ਹੈ ਨਹੀਂ ਕਹਿੰਦਾ ਕੁਛ। ਤੇ ਮੈਂ ਹੁਣ ਟੱਪਿਆ, ਮਤਲਬ ਜਦੋਂ ਮੈਂ ਗਿਆ ਕੰਮ ਉਧਰ ਨੂੰ ਬਾਬੇ ਯਾਰ ਇੱਕ ਬੱਚਾ ਤਾਂ ਉਹੀ ਲੱਗਦਾ ਸਾਨੂੰ ਯਾਰ ਵੀ ਐਂ ਲੱਗਦਾ ਆਪਣਾ ਬਗਲ ਵਾਲਾ ਟੈਂਕੀ ਤੇ ਆ ਗਿਆ। ਦੇਖੋ ਜ਼ੂਮ ਮਾਰ ਕੇ ਤੁਹਾਨੂੰ ਦਿਖਾਉਣਾ।
ਜੂਮ ਮਾਰਿਓ ਫਾਂਗੇ ਖੜਾ ਉਹ
ਇਹ ਹੁਣ ਇੱਕ ਮਿੰਟ, ਹਾੜੇ ਹਾੜੇ ਇੱਕ ਮਿੰਟ, ਇਹ ਤਾਂ ਜ਼ੂਮ ਨਹੀਂ ਕਰ ਰਿਹਾ ਇਹ। ਹੁਣ ਦੇਖਦੇ ਆ ਬਾਬੇ,
ਹਲਾਉਣ ਦੇ ਕਰਾਂ।
ਮੈਨੂੰ ਤਾਂ 6400 ਵਾਲਾ ਹੀ ਲੱਗਦਾ, ਉਹੀ ਆ ਓਏ, ਆਪਣੇ ਹੀ ਆ ਸੱਜੀ ਗੁਲਾਬੀ ਬਗਲ ਵਾਲਾ ਬੱਚਾ।
ਆਪਣਾ ਹੀ ਹੈ ਨਾ।
ਤੇ ਹੁਣ ਬਈ ਦਿਲ ਨੂੰ ਸਕੂਨ ਮਿਲ ਗਿਆ, ਸੌਂ ਲੱਗੇ, ਮਨ ਖੜ ਗਿਆ ਬੱਚਾ ਦੇਖ ਕੇ। ਕਹਿੰਦੇ ਟੈਂਕੀ ਤੇ 6400 ਬੈਠਾ ਮੇਰੇ ਵੀਰੋ, 6400।
ਚੌਂਟ ਤੋਂ ਧਰਿਆ ਪਿਆ ਵੰਨੀ ਤੇ ਧਰਿਆ ਪਿਆ।
ਚੋਬਰਾ ਦੂਜੇ ਭਾਲ ਓਏ, ਹੁਣ ਹੌਸਲਾ ਇੰਨਾ ਕੁ ਜ਼ਿਆਦੇ ਹੋ ਗਿਆ ਨਾ, ਦੂਜਾ ਭਾਵੇਂ ਇੱਕ ਵੀ ਨਾ ਵੀ ਇੱਥੇ ਆ ਗਿਆ, ਇਕੱਲੇ ਹੀ ਉਹਨਾਂ ਵਰਗਾ ਏ, ਇਕੱਲੇ ਹੀ ਪੰਜਾਂ ਦੇ ਬਰਾਬਰ ਹੈ ਇਹ, ਇਕੱਲੇ ਹੀ ਪੰਜਾਂ ਦੇ ਬਰਾਬਰ ਹੈ।
ਹੁਣ ਲਵਾ ਦੂੰਗਾ।
ਪੰਜਾਂ ਦੇ ਬਰਾਬਰ ਕਿਵੇਂ ਹੋ ਗਿਆ ਇਹ? ਜਿਹੜੇ ਤਿੰਨ ਹੈ, ਨਹੀਂ ਨਹੀਂ, ਜਿਹੜੇ ਤਿੰਨ ਹੈ ਉਹ ਤਾਂ ਇਹਨਾਂ ਦੇ ਬਲੱਡ ਚੋਂ, ਤੂੰ ਐ ਰੱਖ ਲੈ ਵੀ ਤਿੰਨ ਬੱਚੇ ਗਾਹਾਂ ਇਹਦੇ ਬੱਚੇ ਆ, ਇਹਦੀ ਭੈਣਾਂ ਦੇ ਆ, ਇਹਦੇ ਭੈਣ ਭਰਾਵਾਂ ਦੇ ਆ ਉਹ ਤਿੰਨ ਬੱਚੇ ਦਾ ਜਿਹੜੇ।
ਬਸ ਹੋ ਗਿਆ ਬਸ। ਹਾਂ। ਕਿਵੇਂ ਰੱਖ ਲਾ ਯਾਰ।
ਤੇ ਜਿਹੜੇ ਦੋ ਆ ਉਹ ਕਾਲੀ ਦੇ, ਉਹ ਕੋਈ ਚੱਕਰ ਨਹੀਂ ਆਪਾਂ ਨੂੰ, ਠੀਕ ਆ ਕਿ ਨਹੀਂ?
ਪੰਜਾਂ ਬਰਾਬਰ ਪਏ।
ਦੋ ਬੱਚੇ ਹੋ ਫਿਰ ਦੋ ਪਤਾ ਨਹੀਂ ਕਿਹੜੇ ਆ। ਚਾਲ ਮੈਨੂੰ ਨਵੀਂ ਲੱਗਦੀ ਆ, ਕਾਲੇ ਟੂਸੇ ਲਾ ਲਿਆ ਬੱਚੇ ਦੇ, ਮੰਨ ਭਾਵੇਂ ਨਾ ਮੰਨ, ਉਹ ਵੇਖ ਕਾਲੇ ਟੂਸੇ ਗਾਂਹ ਕਰ, ਕਾਲੇ ਟੂਸੇ ਇੱਕ ਤੇ ਹਰੀਆਂ ਬਗਲਾਂ ਹੋਣ।
ਕਾਲਾ ਬੱਚਾ ਓਏ,
ਹੁਣ ਤਾਂ ਬਣਾ ਦਾਂਗੇ ਰੇਲ।
ਕਾਲਾ ਬੱਚਾ ਔਰ ਲਾਦਾ ਓਏ।
ਖੜ ਜਾ ਖੜ ਜਾ ਖੜ ਜਾ ਖੜ ਜਾ, ਮੈਨੂੰ ਲੱਗਿਆ ਕਾਲੇ ਟੂਸੇ ਕਾਲਾ ਚੀਨਾ ਆਪਣੀ ਆ, ਬਗਲਾਂ ਤੇ ਕਾਲੇ ਉਹ ਫਿਰਦੇ ਆ ਗਏ ਬਾਈ।
ਮੁੜਨਗੇ ਮੁੜਨ। ਬਹਿਣ ਕੀ ਚੂ
ਉਹ ਟੈਂਕੀ ਤੇ ਓਏ ਕੋਈ ਨਾ ਦੱਸ ਇਹਨਾਂ ਦੇ ਵੀ।
ਭੈਣ ਦੀ ਲਾ
ਹਾਂ ਦੋ ਭਾ ਐਂ ਭਾਲਦੇ ਸੀ ਬੱਚੇ
ਆ ਵੇ ਭੈਣ ਚੋਂ ਐ ਥਿਉਂਦੇ ਆ, ਇਹ ਬੱਚੇ ਨਹੀਂ ਥਿਉਂਦੇ। ਆ ਜਾਂਦਾ ਲੈ ਹਰੀਆਂ ਬਗਲਾਂ ਵਾਲਾ, ਆ ਹਰੀਆਂ ਬਗਲਾਂ ਵਾਲਾ ਜਾਂਦਾ ਤੇ ਆ ਗੁਲਾਬੀ ਬਗਲਾਂ ਵਾਲਾ।
ਕਿੱਥੇ ਆ ਜੂਮ ਆ ਲੈ ਗੁਲਾਬੀ ਬਗਲਾਂ ਵਾਲਾ ਜਾਂਦਾ, ਉਹ ਹਰੀਆਂ ਬਗਲਾਂ, ਦੋਵੇਂ ਭਰਾ ਭਰਾ ਐਂ ਭਾਲਦੇ ਸੀ।
ਲੈ ਭੈਣ ਚ ਬੱਚੇ ਨਹੀਂ ਦਿੰਦੇ ਅਖੇ ਲੈ ਭੈਣ ਦੀ ਫੁੱਦੀ।
ਪਾਸੇ ਲਾ ਮਾੜਾ ਜਿਹਾ ਅੱਗੇ ਕਰਕੇ ਲਾ। ਹੁਣ ਆਪਾਂ ਯਾਰ ਹੱਲ ਕਰੀਏ, ਟੀਵੀ ਨੂੰ ਫੂਰ ਕਰ ਗਏ ਨਾ। ਹਾਂਜੀ ਮੇਰੇ ਵੀਰੋ, ਆ ਅੱਗੇ ਜੀ ਕਰੇ ਸੀਨ ਬਹੁਤ ਖਰਾਬ ਹੋਇਆ ਪਿਆ। ਉਹ ਦੋ ਬੱਚਿਆਂ ਨੇ ਡੰਡ ਲਾ ਰੱਖੀ, ਇੱਕ ਤਾਂ ਹਰੀਆਂ ਬਗਲਾਂ, ਇੱਕ ਗੁਲਾਬੀ ਬਗਲਾਂ ਵਾਲੇ, ਦੋਵੇਂ ਭੈਣ ਭਰਾਵਾਂ ਆਈਆਂ ਨੇ। ਟੀਵੀ ਡਾਹ ਨਹੀਂ ਦਿੰਦੇ ਯਾਰ ਜਮੀ। ਹਏ ਹੋਏ ਨਹੀਂ ਨਾ ਮੋਟਰਸਾਈਕਲ ਦਾ ਸਕੂਟਰੀ ਡਾਹ ਹੀ ਨਹੀਂ ਦਿੰਦੇ ਬੰਦਾ ਹੈ।
ਤੁਹਾਨੂੰ ਹੋ ਜਾਣਗੇ ਡਾਊਨ।
ਕੱਲ ਨੂੰ ਬਸ ਅੱਜ ਰਾਤ ਕੱਟ ਲੈਣ ਤੇ ਕੱਲ ਨੂੰ ਹੱਥ ਨੂੰ ਪੂਰੇ ਡਾਊਨ ਹੋ ਜਾਣਗੇ, ਠੀਕ ਹੈ ਕਿ ਨਹੀਂ? ਤੇ ਲਾਈਟਾਂ ਲੂਟਾਂ ਛੱਡ ਲਾ ਮੁੰਡਿਆ ਸਾਰੀਆਂ ਯਾਰ, ਖੁੱਡਿਆਂ ਵਾਲੀਆਂ ਵੀ ਛੱਡ ਦੇ, ਕੁਛ ਨਹੀਂ ਹੁੰਦਾ। ਦਾਣੇ ਦੂਣੇ ਪਾਉਣੇ ਆ ਯਾਰ, ਕੁਛ ਨਹੀਂ ਹੁੰਦਾ, ਪਿਆ ਹੋ ਜਾਣਗੇ ਹੁਣ ਤਾਂ ਹਿਸਾਬ ਚ ਹੈ। ਹਾਂਜੀ ਮੇਰੇ ਦੋਸਤੋ, ਤੇ ਇਧਰ ਗੱਟਾ ਕਣਕ ਦਾ ਵੀ ਪਾਉਣੇ ਆ। ਹਾਂ ਹੁਣ ਆਪਾਂ ਡਾਇਲੋਗ ਬਦਲ ਦਿੰਨੇ ਆ ਜੀ, ਜਿਵੇਂ ਜਿਵੇਂ ਆਪਣਾ ਰੂਪ ਬਦਲ, ਉਹ ਰੂਪ ਆਖਣਾ ਗਲਤ ਕੰਮ ਆ। ਗੱਟਾ ਹੀ ਪਾਦਾ ਫਿਰ ਇੰਨੇ ਚਿਰ ਚ ਇੰਨੇ ਕਰਦੀ ਗਏ ਬਣ ਗਏ ਚ। ਚੱਲ ਕੋਈ ਨਾ, ਮੈਂ ਵੀ ਗੱਟਾ ਪਾ ਦਈਏ ਜਿਹੜਾ ਡਰਮ ਚ ਨਾ ਜਿਹੜਾ ਬਾਹਰ ਪਿਆ ਸੀ। ਹਾਂ ਓਏ ਸਾਡੇ ਰੂਪ ਬਦਲਦੇ ਰਹਿੰਦੇ ਆ, ਤੜਕੇ ਹੋਰ, ਦਿਨੇ ਹੋਰ, ਹੱਥ ਦੇ ਹੋਰ। ਤੇ ਲਾਦੀਆਂ ਛਤਰੇ ਹੁੰਦੇ ਕਰਤੀਆਂ ਵੇਲੀਆਂ ਵੀ ਦਿਨ ਛਿਪ ਗਿਆ, ਹੁਣ ਨਹੀਂ ਕੋਈ ਵੀ ਗੋਲਾ ਆਉਂਦਾ। ਸੱਚੀ ਮੁੱਚੀ ਗੋਲੇ ਬਾਹਰ ਟੀਵੀ ਤੈਨੂੰ ਪਤਾ ਨਾ, ਇੱਕ ਤਾਂ ਚੌੜ ਕਰਦੇ ਗੋਲਾ ਕਹਿ ਇਹਨਾਂ ਨੂੰ, ਸੱਚੀ ਮੁੱਚੀ ਗੋਲੇ ਹੀ ਲੱਗਦੇ ਉੜਦੇ ਬ్రో, ਕਾਲੇ ਲੱਗਦੇ ਜਮਾਂ। ਛੱਡੋ ਜੀ, ਤੇ ਪਾ ਕੇ ਦਾਣੇ ਨੂੰ ਛੇਤੀ ਛੇਤੀ। ਫਿਰ ਮੈਂ ਬੰਦੇ ਵੀ ਭਾਈ ਪੈ ਸਾਰੇ ਟੈਂਕੀ ਤੇ ਫਿਰ ਕਬੂਤਰ ਫੜਨੇ, ਸਪੋਰਟ ਹੋਣੀ ਜ਼ਰੂਰੀ ਹੈ ਨਾ ਉੱਥੇ, ਐਵੇਂ ਕੁਝ ਵੀ ਵਾਰਦਾਤ ਹੁੰਦੀ ਹੈ ਅਕਸਰ ਬੰਦਾ ਸਾਂਭ ਤਾਂ ਲਊਗਾ, ਠੀਕ ਹੈ ਕਿ ਨਹੀਂ? ਤਾਂ ਕਰਕੇ ਚਲੋ ਕਰਾਂ ਯਾਰ ਨਾ ਦਾਣੇ ਆ ਕੇ ਧਰਾਂਗੇ ਤੇ ਕਰਾਂ ਬੱਚਾ ਫੜ ਲਿਆ ਕੇ ਬੈਠਾ ਜਿਹੜਾ ਬੱਚਾ ਬਚਾ। ਹਾਂ ਇੱਕ ਮਿੰਟ, ਚਲੋ ਜੀ ਚਲੋ।
ਉਹ ਬੀਬੀ
ਅੱਜ ਮੇਰੇ ਨਾਲ ਕੌਣ ਜਾਊ ਉੱਤੇ ਹੋਏ? ਹੈਂ ਦਵਣੀ ਸੱਚੀ ਹੋਏ ਤੇਰੀ ਲੈ ਦਵਣੀ, ਹੁਣ ਡਰ ਲੱਗਦਾ ਤੈਨੂੰ
ਸਾਰੇ ਚੜਾਂਗੇ ਆਪਾਂ, ਸਾਰੇ ਚੜਾਂਗੇ। ਜਮਾ ਜਾਊ ਯਾਰ, ਜਿਹੜਾ ਗੱਲ ਹੁੰਦੀ ਤਾਂ ਨਹੀਂ ਡਰ ਲੱਗਦਾ ਯਾਰ। ਹੁਣ ਪਤਾ ਇੱਟਾ ਹੈ
ਐਡਾ ਉਹ ਨਾ ਉਹਨੇ ਕਿਤੇ ਮੈਨੂੰ ਹੀ ਮਾਰੇ ਧੌਣ ਮਾਰਨੇ।
ਤੇ ਮੈਂ ਚੱਕ ਕੇ ਤੇ ਨਾਲ ਚਲਾਉਂਗਾ, ਤੇਰੇ ਗੋਦੀ ਚੱਕ ਲਈ, ਮੈਂ ਤੇ ਨਾਲ ਜਾਊ।
ਗੋਦੀ ਜਾ ਕੇ ਚਲੋ ਚੱਲਦੇ।
ਹਾਂ
ਸੁਰਾਂ ਯਾਰ ਟੀਮ ਸਾਰੀ ਐਂਡ ਗੱਲਬਾਤ ਆ ਸਾਰਿਆਂ ਦੀ, ਸਾਰੇ ਵੱਖ ਵੱਖ ਵੈਰਾਈਟੀਆਂ ਦੇ ਐ ਬੰਦੇ ਹੈ। ਚਲੋ ਚੱਲਦੇ ਕਿ ਨਹੀਂ?
ਹਾਂਜੀ ਬਾਬਿਓ, ਤੇ ਆ ਗਏ ਵੀ ਵਾਟਰ ਵਾਸ਼ਨ ਲਈ ਟੈਂਕੀ ਤੇ।
ਇੱਥੇ ਭੂਤਾਂ ਰਹਿੰਦੀਆਂ।
ਹੁਣ ਲਾਈਵ ਨਾ ਹੋ ਜਾਈਏ ਇੱਥੇ ਆ ਕੇ ਓਏ। ਤੂੰ ਕੀ ਕਰੀ ਜਾਂਦਾ ਯਾਰ? ਚੁੱਪ ਰਾ, ਤੈਨੂੰ ਕੀ ਹੋਇਆ ਵਾ? ਤੂੰ ਐਡਾ ਚੰਗਾ ਤੂੰ ਐਡਾ ਚੰਗਾ ਡਰਾਈਵਰ ਆ, ਤੂੰ ਕੀ ਕਰਨ ਡਿਆ ਜੀ?
ਓਏ ਉਧਰ ਹੀ ਵਾੜਤੀ ਉਹਨੇ ਫਿਰ। ਡਰਾਈਵਰ ਚੋਟੀ ਦਾ ਵੱਟ ਵੱਟ ਕੇ ਗੇਅਰ ਪਾਉਂਦਾ ਚੋਟੀ ਦਾ।
ਹਾਂ, ਤੇ ਹੁਣ ਲਾਈਵ ਨਾ ਹੋ ਜਾਈਏ ਦਮਣੀ ਆਪਾਂ ਓਏ। ਪਰ ਹਨੇਰੇ ਦੇ ਨੇ ਮੂੰਹ ਬੰਨ ਥੱਲੇ ਵੱਜਾਂ, ਕੀ ਫਾਇਦਾ ਹੈ।
ਲਲਕਾਰੇ ਮਾਰੀ ਲੈ
ਹਾਂਜੀ ਮੇਰੇ ਵੀਰੋ, ਆ ਗਏ ਟੈਂਕੀ ਉੱਤੇ ਤੇ ਦੇਖਦੇ ਆ ਕੀ ਬਣਦਾ ਹਨਾ। ਬੱਚਾ ਹੋਪ ਸੋ ਹੋਣਾ ਚਾਹੀਦਾ, ਕਿਉਂਕਿ ਸ਼ਾਮ ਨੂੰ ਦੇਖ ਕੇ ਗਏ ਆ ਜਮਾਂ ਅਸੀਂ ਇੱਥੇ। ਭੈਣ ਜੋ ਇੰਨੀ ਉੱਚੀ ਕਰ ਲਈ, ਕੀ ਕਰਦੀ ਫਿਰਦੀ ਇੱਥੇ ਓਏ। ਤੇ ਅੱਜ ਥੋੜਾ ਡਰ ਜਿਹਾ ਲੱਗ ਰਿਹਾ, ਥੋੜਾ ਜਿਹਾ ਨਾ ਓਵਰ ਹੈ ਪਿਆ, ਸਹੀ ਦੱਸਾਂ ਤਾਂ ਕਰਕੇ ਚੱਕਰ ਜਿਹਾ ਆ ਰਿਹਾ ਬੈਂਦਰੇ ਤੇ। ਕੋਈ ਗੱਲ ਨਹੀਂ, ਬਾਬੇ ਦੇ ਨਾਲ ਲੈ ਕੇ ਚੜ੍ਹ ਗਏ ਆਪਾਂ, ਠੀਕ ਹੈ। ਹੁਣ ਮੈਂ ਇੱਕ ਮਿੰਟ ਇਹ ਵੀਡੀਓ ਕਰਦਾ ਬੰਦ, ਜੇ ਬੱਚਾ ਹੋਇਆ ਤਾਂ ਵਾਹਿਗੁਰੂ ਦਾ ਨਾਂ ਲੈ ਕੇ ਫੜ ਲਿਆ, ਫਿਰ ਉਹ ਤੋਂ ਬਾਅਦ ਵੀਡੀਓ ਲਾਉਂਗਾ ਮੈਂ। ਹਾਂਜੀ ਮੇਰੇ ਵੀਰੋ, ਬੱਚਾ ਫੜ ਲਿਆ ਵੀ ਆਪਣਾ, ਸ਼ਾਰਟਸ ਵਾਲੇ ਦਾ ਹੀ ਹੈ, ਗੁਲਾਬੀ ਬਗਲ ਵਾਲਾ, ਜਿਹੜਾ ਪਹਿਲਾਂ ਚੇਪੀਆਂ ਵਾਲਾ। ਦੇਖੋ ਚੇਪੀਆਂ ਦੋਵੇਂ ਪਾਸੇ, ਇੱਧਰ ਵੀ ਤੇ ਇੱਧਰ ਵੀ, ਦੋਵੇਂ ਪਾਸੇ ਲੱਗੀਆਂ ਚੇਪੀਆਂ। ਤੇ ਸਰਦਾਰ ਜੀ ਸਾਰਾ ਪਿੰਡ ਛੱਡ ਕੇ ਅਸੀਂ ਇਹਨੂੰ ਕਈ ਜਾਣੇ ਬਿੱਲੀ ਖਾ ਗਈ ਹੋਊ ਨਾ, ਕੋਠਿਆਂ ਤੇ ਭਾਲਦੇ ਫਿਰਦੇ ਆ। ਤੇ ਇਹ ਉਸਤਾਦ ਜੀ ਟੈਂਕੀ ਤੇ ਆਏ ਬੈਠੇ ਆ ਹਨਾ। ਤੇ ਹੁਣ ਇਹ ਕਿਸੇ ਕੰਮ ਦੇ ਨਹੀਂ, ਬਸ ਹੁਣ ਇਹ ਇਕੱਲੇ ਖੁੱਡੇ ਛੱਡਣ ਵਾਲੇ ਆ ਤੇ ਬੱਚਿਆਂ ਤੇ ਲਾਉਣ ਵਾਲੇ ਆ, ਡਾਊਨ ਡੂਨ ਦਾ ਕੋਈ ਸੀਨ ਨਹੀਂ ਇਹਨਾਂ ਦਾ ਨਾ। ਤੇ ਟੈਂਕੀ ਤੇ ਚੜ੍ਹਨ ਗੱਲ ਹੋਈ ਪਈ ਨਾਰਮਲ ਹਨਾ। ਚਲੋ ਇੱਕ ਅੱਧੀ ਮੈਂ ਹੋਰ ਨਿਗਾਹ ਮਾਰਦਾ, ਆਸੇ ਪਾਸੇ ਕਈ ਇੱਥੇ ਬੈਠਾ ਹੁੰਦਾ ਕੋਈ ਕਬੂਤਰ, ਫਿਰ ਦੱਸਦਾ ਮੈਂ ਤੈਨੂੰ, ਲੈ ਕੇ ਚੱਲਦਾ ਥੱਲੇ। ਇੱਥੇ ਬੈਠ ਸੀ ਮੈਂ ਕੰਨੀ ਤੇ ਆਹ ਥਾਂ ਤੇ ਇਹ। ਤੇ ਇੱਧਰ ਆਹ ਸੀਨ ਹੈ, ਇੱਧਰੋਂ ਇਹ ਪੌੜੀਆਂ ਹਨਾ, ਸਾਰਾ ਕੁਝ ਲਾਓ। ਜਿਹੜੇ ਕਦੇ ਨਹੀਂ ਚੜ੍ਹੇ ਟੈਂਕੀ ਤੇ, ਉਹਨਾਂ ਨੂੰ ਵੀ ਪੂਰਾ ਸੀਨ ਦੱਸ ਦਿੰਦੇ ਆਪਾਂ। ਆਹ ਹਿਸਾਬ ਕਿਤਾਬ ਹੁੰਦਾ ਨਾ, ਤੇ ਸਵਾਦ ਪਿਆ ਆਉਂਦਾ ਇੱਥੇ ਤਾਂ ਆ ਕੇ। ਹਾਂਜੀ, ਅੱਜ ਵੀ ਬਣਾਇਆ ਸ਼ਾਟ ਜੀ। ਪਾਵਾਂਗੇ, ਚੱਕ ਲੈਂਦਾ ਬੱਚਾ, ਆਏ ਆ ਫਿਰ ਕੰਮ ਆਪਣੇ।
ਜੋੜ ਦੇ ਨਾਲ ਨਾ ਲੱਗ ਜੀ। ਇੱਧਰ ਹੀ ਗਾ ਚਿੱਕੜ ਜਿਹਾ ਕਰਤਾ।
ਨਹੀਂ ਨਹੀਂ, ਕੋਈ ਨਾ ਕੋਈ ਨਿਗਾਹ। ਓਏ ਓਏ, ਬਾਹਲਾ ਕੁੱਤਾ ਮੈਂ ਨਾ ਯਾਰ।
ਟਿਕਦਾ ਹੀ ਨਹੀਂ ਹੈ।
ਓਏ ਓਏ ਨਾ ਓਏ, ਭੱਜ ਲੈ ਯਾਰ, ਭੈਣ ਤੇ ਲਗੜੀ ਲੈਣਾ। ਲੈ ਦਵਣੀ ਦੇ ਕੰਮ ਵੇਖੋ, ਲੈ ਕੀ ਕਰੀ ਜਾਂਦਾ ਲੈ। ਸਭ ਤੋਂ ਵੱਡਾ ਨੰਗ ਲਾਉਣ ਨੂੰ ਟੱਪਣੀ ਨਹੀਂ ਦਿੰਦਾ ਕਿ ਟੱਪਿਆ ਆ ਭਾਈ ਮਾੜਾ ਜਿਹਾ ਬੱਚਾ ਬਾਈ ਯਾਰ। ਜਿਹੜੇ ਬੱਚੇ ਦੀ ਇੱਕ ਮੜੀ ਪੱਲਾ ਖੋਲ ਕੇ ਵਿਖਾ ਵੀ ਗੁਲਾਬੀ ਬਗਲਾ, ਸੱਜੀ ਦੀ ਕਲਾ ਚੀਨਾ ਚੇਪੀਆਂ ਵਾਲਾ, ਸੱਜੀ ਗੁਲਾਬੀ ਬਗਲ, ਚੇਪੀ ਮਾਸਟਰ। ਜਿਹੜੇ ਬੱਚੇ ਦੀ ਕੋਈ ਵੀ ਉਮੀਦ ਹੈ ਨਹੀਂ ਸੀ, ਟਿਵਲੀ ਕਹਿੰਦਾ 99% ਬੱਚਾ ਨਹੀਂ ਇੱਥੇ ਆਉਂਦਾ, 1% ਉਮੀਦ। ਕਹਿੰਦਾ ਕਿਉਂ ਚੇਪੀਆਂ ਲੱਗੀਆਂ ਸਾਨੂੰ ਐ ਸੀ ਇੱਥੇ ਕਿਤੇ ਡਿੱਗ ਪਿਆ ਹੋਣਾ ਕੋਠੇ ਤੇ, ਬਿੱਲੀ ਚੱਕ ਕੇ ਭੱਜ ਗਈ ਹੋਊਗੀ।
ਇਹ ਵੀਰ ਜੀ 64 ਵਾਲੇ ਚੇਪੀ ਲਾ ਕੇ ਬਾਜੀ ਛੱਡ ਸਕਦੇ ਆ।
64 ਸਾਲ ਨੂੰ ਚੇਪੀ ਲਾ ਕੇ ਬਾਜੀ ਵੀ ਛੱਡ ਸਕਦੇ ਆ। ਤੇ ਪਰ ਇਹ ਬੱਚਾ ਹੁਣ ਹੋ ਗਿਆ ਖਰਾਬ ਟੈਂਕੀ ਤੇ ਜਾਣ ਕਰਕੇ, ਤੇ ਹੁਣ ਆਪਣੇ ਕਿਸੇ ਖਾਸ ਸੱਜਣ ਮਿੱਤਰ ਨੂੰ ਗਿਫਟ ਜਾਊਗਾ। ਤੇ ਗਾਂਹ ਜੋੜਾਂ 'ਚ ਪਾ ਕੇ ਨਜ਼ਾਰੇ ਵੇਖੋ ਇਹਨਾਂ ਦੇ, ਬੜੇ ਚਮਤਕਾਰੀ ਆ ਬਈ। ਤੇ ਜਿਹੜੇ ਤਿੰਨ ਬੱਚੇ ਤੁਹਾਨੂੰ ਮੈਂ ਹੋਰ ਵੀ ਇੱਕ ਡਿਟੇਲ ਦੱਸ ਦੂੰ, ਆਪਾਂ ਇੰਨੀ ਡਿਟੇਲ ਕਦੇ ਦਿੱਤੀ ਨਹੀਂ। ਗੁਲਾਬੀ ਬਗਲਾਂ ਵਾਲਾ, ਹਰੀਆਂ ਬਗਲਾਂ ਵਾਲਾ, ਕੱਲੀ ਗੁਲਾਬੀ ਬਗਲਾਂ ਵਾਲਾ, ਉਹ ਵੀ 64 ਵਾਲੇ ਦੇ ਬਲੱਡ ਚੋਂ ਹੈ। ਤੀਜੇ ਥਾਈਂ 64 ਵਾਲੇ ਦੇ ਪੋਤੇ ਆ ਉਹ, ਕਹਿਣ ਦਾ ਭਾਵ ਵੱਡੇ ਕਬੂਤਰ ਦੇ, ਵੱਡੀ ਜੋੜੀ ਦੇ 64 ਵਾਲੇ ਦੇ ਪੋਤੇ ਆ ਜਿਹੜੇ ਤਿੰਨ ਫਿਰਦੇ ਆ। ਤੇ ਦੋ ਕਾਲੀ ਦੇ ਆ, ਵਿੱਚ ਚਿੱਟੀਆਂ ਵਾਲੇ ਚੀਨੇ ਦਾ ਬਲੱਡ ਹੈ ਕਾਲੀ ਚ, ਗੋਰੇ ਬਾਈ ਗੋਰੇ ਵਾਲੀ ਕਬੂਤਰੀ ਸੀ ਗੁਰੂ ਸਾਲੇ, ਉਹਦਾ ਬਲੱਡ ਹੈ। ਤੇ ਵਿੱਚ ਬਲੱਡ ਹੈਗਾ ਸ਼ਾਹ ਅੱਖਾਂ ਦਾ, ਤੇ ਵਿੱਚ ਹੈਗਾ ਉਹਨਾਂ ਦੇ ਫੂੰਜੇ ਵਾਲੇ ਦਾ, ਉਹਨਾਂ 'ਚ ਕਿੰਨੇ ਬਲੱਡ ਹੈ? ਸ਼ਾਖ ਦਾ, ਫੂੰਜੇ ਵਾਲੇ ਦਾ ਤੇ ਗੋਰੇ ਵਾਲੀ ਬਾਈ ਕਬੂਤਰੀ ਦਾ ਤੇ ਇੱਕ ਕਾਲੇ ਜੀਨੇ ਕਬੂਤਰ ਦਾ, ਚਾਰ ਪੰਜ ਬਲੱਡ ਆ ਉਹਨਾਂ 'ਚ। ਤੇ ਉਹ ਬੱਚੇ ਨੇ ਬਹੁਤ ਤੰਗ ਕੀਤਾ। ਹੁਣ ਕੱਲ ਨੂੰ ਵੇਹਣੇ ਆ, ਉਮੀਦ ਹੈ ਇਹ ਮਿਲ ਗਿਆ। ਮੈਨੂੰ ਇੰਨਾ ਜ਼ਿਆਦਾ ਹੌਸਲਾ ਹੋਇਆ ਨਾ ਇਹ ਬੱਚੇ ਕਰਕੇ, ਸਹੁੰ ਲੱਗੇ ਤੁਹਾਨੂੰ ਦੱਸ ਨਹੀਂ ਸਕਦਾ ਮੈਂ। ਇੰਨਾ ਕੁ ਜ਼ਿਆਦਾ ਹੌਸਲਾ ਹੈ ਬੱਚੇ ਦਾ, ਹੁਣ ਐਂ ਲੱਗਦਾ ਵੀ ਕੱਲ ਨੂੰ ਅਸੀਂ ਸਾਰੇ ਬੱਚੇ ਭਾਲਾਂਗੇ, ਭੈਣ ਚ ਕੋਈ ਦਿੱਕਤ ਨਹੀਂ, ਠੀਕ ਹੈ ਕਿ ਨਹੀਂ? ਜਿਹੜਾ ਬਾਜ ਲੈ ਗਿਆ ਉਹ ਬਹੁਤ ਮਾੜਾ ਹੋਇਆ ਕੰਮ, ਉਹ ਕੰਨੀ ਹੱਥ ਲੱਗ ਗਏ। ਹੁਣ ਬੱਚੇ ਨਹੀਂ ਉਡਾਉਂਦੇ, ਆਪਾਂ ਐਵੇਂ ਬਾਜ ਨੂੰ ਚੁਕਾਉਣ ਦਾ ਕੀ ਫਾਇਦਾ, ਨਵੇਂ ਉਡਾਇਆ ਕਰਾਂਗੇ, ਪੁਰਾਣੇ ਬੰਦ ਕਰ ਦਿਆ ਕਰਾਂਗੇ।
ਅੱਜ ਆਪਾਂ ਨਹੀਂ ਗਾਣੇ ਲਾਏ, ਅੱਜ ਹੋਰ ਕਿਤੇ ਚੱਲੀ ਜਾਂਦੇ ਨਾ।
ਹਾਂਜੀ ਹਾਂ, ਉਹੀ ਤਾਂ ਗੱਲ ਹੈ। ਤੇ ਇੱਧਰ ਬੱਚਿਆਂ ਨੂੰ ਵਾਟਰ ਰੱਖਤਾ ਤੇ ਇਧਰੋਂ ਕਿੱਧਰ ਗਿਆ ਹੋਏ?
ਓਕੇ ਹੋ ਗਈ ਰਿਪੋਰਟ। ਆਇਓ ਆਇਓ, ਰੱਖ ਦੋ ਜੀ ਇੱਧਰ ਵੀ।
ਆਇਓ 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 ਪੁੱਤ ਆਇਓ। ਲਓ ਜੀ,
ਓਕੇ ਹੋ ਗਈ, ਇੱਧਰ ਵੀ ਪਤਾ ਜੀ।
ਹਾਂਜੀ, ਇਧਰ ਹੀ ਪਾਦਾ ਵਾਟਰ।
ਓਕੇ ਹੋ ਗਈ ਡਰਿੰਕ ਵੀ।
ਲਓ ਜੀ, ਓਕੇ ਰਿਪੋਰਟ ਰੱਖ ਗਏ ਜੀ। ਕਬੂਤਰ ਭੁੱਖੇ ਜ਼ਿਆਦਾ ਜੀ। ਆਇਓ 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 ਬੇਟਾ, ਇਧਰ ਵੀ ਰੱਖ ਦਈਏ ਜੀ।
ਠੀਕ ਕਾਲੀ ਭੁੱਖੜ
ਆਇਓ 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 ਬੇਟਾ, ਓਕੇ ਰਿਪੋਰਟ ਰੱਖ ਦਈਏ ਜੀ।
ਨੂੰ ਵੀ ਦਾਣੇ ਐਣਾ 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 ਐਣਾ।
ਆਇਓ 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 ਬੇਟਾ, ਓਕੇ ਰਿਪੋਰਟ।
ਓਕੇ ਹੋ ਗਈ ਜੀ, ਓਕੇ ਹੋ ਗਈ,
ਹਾਂਜੀ, ਇੱਧਰ ਵੀ ਰੱਖਦੇ ਦਾਣੇ ਬੱਚਿਆਂ ਵਾਲੇ ਬੇਟੇ ਚ। ਓਕੇ ਰਿਪੋਰਟ। ਲਓ ਜੀ, ਤੇ ਆਪਣੇ ਬੈਠ ਜਾਨਵਰਾਂ ਨੂੰ ਰੱਖਦੇ ਦਾਣੇ।
ਓਕੇ ਹੋ ਗਈ।
ਓਕੇ ਆ ਸਾਰੇ ਬਈ ਕਬੂਤਰਾਂ ਨੂੰ ਦਾਣੇ ਪੈ ਗਏ, ਸਾਰਿਆਂ ਨੂੰ ਪਾਣੀ ਪੈ ਗਿਆ। ਬੱਲੇ ਬੱਲੇ, ਸ਼ਾਬਾਸ਼ ਹਾਂਜੀ ਮੇਰੇ ਵੀਰੋ, ਤੇ ਆ ਗਏ ਘਰੇ ਜੀ ਆਪਾਂ, ਠੀਕ ਹੈ।
ਸ਼ਾਬਾਸ਼।
ਉਹ ਤੇਰੀ ਨੂੰ ਡਿੱਗ ਪਈ ਜੀ ਓਏ, ਐ ਨਾ ਆਖੋ ਡੱਕਿਆ ਕਿਵੇਂ, ਕੁਝ ਨਹੀਂ ਹੋਇਆ ਭਰਾਵੋ। ਚੋਬਰ ਨੂੰ ਛੱਡਣ ਗਿਆ ਸੀ ਘਰੇ ਬਈ, ਉਹ ਪੈਦਲ ਯਾਤਰਾ ਕਰ। ਇੱਧਰ ਮੁੜਿਆ ਮੁੜਿਆ ਮੁੜਿਆ, ਸਿਆਣਾ ਰਹਿਣਾ ਤਾਂ ਮੁੜਿਆ, ਅਜੇ ਵੀ ਪਤਾ ਨਹੀਂ ਕਿੱਥੋਂ ਆ ਗਿਆ। ਤੇ ਦੁਕਾਨ ਤੋਂ ਆਉਂਦੇ ਹੋਏ ਨੇ ਫੜ ਲਏ ਤਿੰਨ ਪੈਕਟ ਅੰਕਲ ਚਿਪਸ, ਕੁਰਕੁਰੇ ਤੇ ਬਿੰਗੋ ਮੈਡ ਐਂਗਲਸ। ਓਕੇ ਬ్రో, ਦਾਣਾ ਪਾਣੀ ਸਾਰਿਆਂ ਨੂੰ ਪਾ ਗਿਆ ਸੀ। ਗੁਲਾਬੀ ਬਗਲਾ ਦਾ ਬਹੁਤ ਜ਼ਿਆਦਾ ਹੌਸਲਾ ਹੋ ਗਿਆ ਮੈਨੂੰ। ਤੁਹਾਨੂੰ ਮੇਰੇ ਇੰਪ੍ਰੈਸ਼ਨਸ ਤੋਂ ਪਤਾ ਲੱਗਦਾ ਹੋਣਾ ਵੀ ਮੈਨੂੰ ਕਿੰਨੀ ਕੁ ਜ਼ਿਆਦਾ ਬੈਟਰ ਫੀਲ ਹੋ ਰਿਹਾ ਵੀ ਹਾਂ, ਹੌਸਲਾ ਇੰਨਾ ਕੁ ਜ਼ਿਆਦਾ ਹੋਇਆ ਕਿ ਬੱਚਾ ਥਾ ਵੀ ਕਿਆ ਬਾਤਾਂ ਨੇ। ਬੱਚੇ ਬਾਹਰ ਆਪਣੇ ਗੁਲਾਬੀ ਬਗਲਾਂ, ਹਰੀਆਂ ਬਗਲਾਂ, ਗੁਲਾਬੀ ਬਗਲ, ਹਰੀ ਪਿੱਠ, ਗੁਲਾਬੀ ਪਿੱਠ, ਪੰਜ ਬੱਚੇ ਆ ਜੇ। ਉਹ ਕੱਲ ਨੂੰ ਹਰ ਹਾਲ 'ਚ ਆਪਾਂ ਭਾਲਣੇ ਆ। ਤੇ ਹੁਣ ਚੱਲਦੇ ਆ ਬਈ ਘਰੇ, ਠੀਕ ਆ। ਰੋਟੀ ਰੋਟੀ ਖਾ ਕੇ ਆਉਣੇ ਆ। ਝੂਠ ਨਹੀਂ ਬੋਲਦਾ, ਕੱਲ ਦੀ ਰੋਟੀ ਨਹੀਂ ਖਾਧੀ ਮੈਂ, ਕੱਲ ਰਾਤ ਦੀ ਰੋਟੀ ਨਹੀਂ ਖਾਧੀ। ਕੱਲ ਰਾਤ ਨੂੰ ਨਾ ਇਹ ਤੜਕੇ ਨਾ ਦਿਨੇ, ਦਿਨੇ ਚਾਹ ਜ਼ਰੂਰ ਪੀਤੀ ਬਸ ਕੱਲੀ ਮੈਂ, ਠੀਕ ਹੈ। ਤੇ ਹੁਣ ਜਾ ਕੇ ਰੋਟੀ ਖਾਊਂਗਾ ਟਿਕਾ ਨਾਲ, ਕਿਉਂਕਿ ਇੱਕ ਅੱਧਾ ਬੱਚਾ ਇੱਥੇ ਆ ਗਿਆ ਤੇ ਨਹਾਉਣੇ ਨੂਣੇ ਆ ਬਈ, 2 ਦਿਨ ਹੋ ਗਏ ਤੁਹਾਨੂੰ ਪਤਾ ਇਹਨਾਂ ਕਰਕੇ ਨਾ ਜ਼ਿਆਦਾ ਉਲਝੇ ਪਏ ਸੀਗੇ। ਇਧਰੋਂ ਲੋਕ ਲੂਕ ਲਾਤੇ ਆਪਾਂ ਸਾਰੇ ਕਬੂਤਰਾਂ ਨੂੰ। ਤੇ ਆਹ ਪਤਾ ਨਹੀਂ ਕਿਹਦਾ ਕੋਟ ਰਹਿ ਗਿਆ ਬਰੋ, ਮੇਬੀ ਸ਼ਾਇਦ ਟਿਬਲੀ ਦਾ ਹੋਵੇ ਹਨਾ। ਆਈ ਫਿਰ ਤੈਨੂੰ ਪਤਾ ਕਦੇ ਲੋਈ ਭੁੱਲ ਜਾਂਦਾ, ਕਦੇ ਕੋਟ ਰਹਿ ਜਾਂਦਾ ਕਿਸੇ ਦਾ, ਫਿਰ ਬੰਦੇ ਬਾਹਲੇ ਹੁੰਦੇ ਸਮਝਦੇ ਹੋ। ਤੇ ਲੋਕ ਲੂਕ ਲਾ ਦਿਆ ਕਰਾਂ ਮੈਂ ਸਾਰੇ ਪਾਸੇ, ਲਾਈਟਰ ਦਾ ਬੁਝਾ ਕੇ ਚੱਲੇ ਕੋਠੀ ਤੋਂ ਥੱਲੇ। ਇੱਧਰ ਉੱਪਰ ਆਏ ਸੀਗੇ ਆਪਾਂ ਉਹ ਕਰਨ ਵੀਡੀਓ ਅਪਲੋਡ। ਇੱਕ ਮਿੰਟ, ਲੋਕ ਲੂਕ ਦਈਏ ਲਾ ਭਾਈ, ਜਿਵੇਂ ਖੋਲਿਆ ਐਂ ਫਿਰ ਗਾਲਾਂ ਦੇਈ ਜਾਣਗੇ ਘਰਦੇ ਹਨਾ।
ਤੇ ਲਗਭਗ ਇੱਧਰ ਵੀ ਕੰਮ ਕਾਫੀ ਕੰਪਲੀਟ ਹੋ ਹੀ ਗਿਆ ਹਨਾ। ਚਲੋ ਛੱਡੋ, ਕਿਸੇ ਵਿਹਲੇ ਟਾਈਮ ਤੁਹਾਨੂੰ ਦਿਖਾਊਂਗਾ ਦਿਨੇ ਦੁਨੇ ਕਿਸੇ ਦਿਨ ਹਨਾ। ਇਹ ਕੀ ਹਿਸਾਬ ਕਿਤਾਬ, ਜੀ ਤਾਂ ਐਂ ਕਰਦਾ ਮੇਰਾ ਵੀ ਮੰਜਾ ਮੈਂ ਇੱਥੇ ਚੱਕ ਲਿਆਵਾਂ ਇੱਕ, ਤਾਂ ਹਾਂ ਡਾਹ ਲਿਆ ਕਰਾਂ ਆਪਦਾ ਕਮਰਾ ਇੱਕ ਪਰਲਾ ਮੜਕ ਲੱਗੇ ਪਹਿਲਾਂ ਹੀ, ਤੇ 5G free ਚੱਲਦਾ ਤਾਂ ਕਰਕੇ, ਪਰ ਉੱਥੋਂ ਛੱਡ ਕੇ ਆਪਾਂ ਇੱਥੇ ਆ ਨਹੀਂ ਸਕਦੇ। ਥੋੜ੍ਹਾ ਜਿਹਾ ਇਹ ਸੀਨ ਆ ਹਨਾ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਕੋਈ ਗੱਲ ਨਹੀਂ, ਚੱਲਦੇ ਰੋਟੀ ਰਾਟੀ ਖਾਂਦੇ ਹਾਂ ਹੁਣ ਥੱਲੇ ਚੱਲ ਕੇ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਕੇ ਰੋਟੀ ਰਾਟੀ ਖਾ ਕੇ। ਅੱਜ ਸੁਰਤ ਆਈ ਹੈ, ਸਹੀ ਦੱਸਦਾ ਮੈਂ ਹਨਾ। ਇੱਕ ਮਿੰਟ, ਗੇਟ ਗੂਟ ਖੋਲਾਂ ਪਹਿਲਾਂ ਮੈਂ। ਤੇ ਬਸ ਕਰ ਦਈਏ ਬ్రో ਵਲੌਗ ਦੀ ਐਂਡਿੰਗ, ਠੀਕ ਹੈ। ਸਾਰਾ ਕੰਮ ਸੈੱਟ ਹੈ, ਬਸ ਤੁਹਾਨੂੰ ਪਤਾ ਹੀ ਹੈ ਕੱਲ੍ਹ ਪਰਸੋਂ ਦਾ ਫੁੱਲ ਸੈੱਟ ਚੱਲੀ ਜਾਂਦਾ ਜਮਾਂ ਹਨਾ। ਤੇ ਇੱਕ ਇਧਰੋਂ ਬੱਚੇ ਨੂੰ ਜ਼ੁਕਾਮ ਲੱਗਿਆ ਪਿਆ ਬਈ, ਸਾਈਜ਼ ਤੁਹਾਨੂੰ ਮੈਂ ਦਿਖਾ ਦਿੰਦਾ। ਆ ਬੱਚਿਆਂ ਵਾਲੇ ਪਾਸੇ ਆਹ ਤਾਂ ਆਪਣੀ ਛੋਟੀ ਗੰਢ ਹੈ, ਇਹ ਉੱਡੂਗੀ ਟਿਵਲੀ ਦੇਖਣ ਗਾਹ ਪਾਉਣਾ ਕਹਿੰਦਾ ਇਹਨੇ। ਮੈਂ ਟਿਵਲੀ ਆਹ ਹੋਈ ਜੋੜੀਆਂ ਚ ਆ ਜਾਊਗੀ, ਕਹਿੰਦਾ ਬੰਬ ਕੱਢੂ ਉੱਡਣ ਵਾਲਾ ਕਹਿੰਦਾ ਇਹ। ਮੈਂ ਠੀਕ ਆ, ਪਰ ਸਰ ਹੋ ਗਏ ਹੁਣ ਤਾਂ ਕਮਜ਼ੋਰ ਆ ਪਲਿਆ, ਉਹ ਗੱਲ ਵੱਖਰੀ ਹੈ ਨਾ, ਉਹ ਇਨਫੈਕਸ਼ਨ ਕਰਕੇ। ਤੇ ਉਹ ਬੱਚਾ ਸੈੱਟ ਹੈ, ਬਾਕੀ ਓਕੇ ਰਿਪੋਰਟਾਂ ਦਾ ਤੈਨੂੰ ਖਾਂਦਾ ਡੱਕ ਕੇ ਪੂਰੇ। ਆਓ ਬੱਚੇ ਨੂੰ ਜ਼ੁਕਾਮ ਲੱਗਾ ਵੀ, ਆਹ ਦੇਖੋ ਮੂੰਹ ਸਿਰ ਲੈ ਕੇ ਲਿਬੜਿਆ ਪਿਆ। ਇਹਨੂੰ ਮੈਡੀਸਨ ਦੇਤੀ ਮੈਂ, ਅੱਜ ਹੀ ਲੱਗਿਆ ਤੇ ਅੱਜ ਹੀ ਮੈਡੀਸਨ ਦੇਤੀ ਮੈਂ ਦੇਖ ਕੇ ਉਹਨੂੰ, ਤੇ ਇੱਕ ਟਾਈਮ ਕੱਲ੍ਹ ਨੂੰ ਦੇ ਦੂੰਗਾ, ਤੇ ਨਾਲ ਸੈੱਟ ਹੋ ਜਾਊਗਾ, ਮੌਕੇ ਤੇ ਬਿਮਾਰੀ ਦਾ ਹੱਲ ਹੋ ਜਾਊਗਾ। ਹੋ ਉੱਥੇ ਬੈਠਾ ਸੀ ਗੁਲਾਬੀ ਟੌਰੀ ਵਾਲਾ, ਹੋ ਉੱਥੇ, ਪਰ ਅੱਜ ਉੱਥੇ ਹੈ ਨਹੀਂ, ਅੱਜ ਬਾਜ ਦੇ ਢਿੱਡ 'ਚ ਆ ਉਹ। ਚਲੋ ਕੋਈ ਗੱਲ ਨਹੀਂ। ਇਹ ਗੁਲਾਬੀ ਟੌਰੀ ਵਾਲਾ ਸੀਗਾ ਬਈ ਹਰੀ ਟੌਰੀ ਵਾਲੀ ਦਾ ਭਰਾ ਜਾਂ ਭੈਣ, ਜਿਹੜੀ ਹਰੀ ਟੌਰੀ ਵਾਲੀ ਆਪਾਂ ਪਿਛਲੇ ਸਾਲ 7 ਤੋਂ 7 ਕਰਦੀ ਸੀਗੀ, ਤਿੰਨ ਬਾਜ਼ੀਆਂ ਛੱਡੀ ਲਗਾਤਾਰ, ਉਹਦਾ ਸਕਾ ਭੈਣ ਭਰਾ ਸੀਗਾ ਇਹ, ਹਨਾ। ਮਤਲਬ ਵੱਡਾ ਹੋ ਕੇ ਬਣਨਾ ਸੀ, ਭੈਣ ਹੀ ਬਣਨੀ ਸੀ ਮੇਰੇ ਹਿਸਾਬ ਨਾਲ ਤਾਂ ਇਹ। ਨਹੀਂ ਭੈਣ ਨਹੀਂ, ਭਰਾ ਬਣਨਾ ਸੀ ਉਹਦਾ ਇਹ, ਹਨਾ, ਉਹਦਾ ਸਕਾ ਭਰਾ ਸੀਗਾ। ਹੁਣ ਉਹਦੇ ਨਾਲ ਦੀ ਸਿਰਫ ਇੱਕ ਰਹਿ ਗਈ ਆਪਣੇ ਕੋਲੇ, ਇੱਧਰਲੇ ਖੁੱਡੇ 'ਚ ਬੰਦ ਕਰ ਰੱਖੀ ਹੈ। ਇੱਕ ਨੂੰ ਬਾਜ ਲੈ ਗਿਆ, ਦੋ ਹੀ ਸੀਗੇ ਬਸ, ਤੇ ਦੋ ਆਂਡੇ ਖਰਾਬ ਹੋ ਗਏ ਸੀ ਇਹਨਾਂ ਦੇ। ਟੂਸੇ ਡੰਡੇ ਨਾਲ ਦੀਆਂ ਤਿੰਨ ਸੀਗੇ, ਉਹਨਾਂ ਨਾਲ ਦੇ ਦੋ ਰਹਿ ਗਏ ਬਸ, ਹਨਾ। ਤੇ ਬੱਚੇ ਕਰਤੇ ਬੰਦ, ਆਹ ਕਾਲੇ ਚੀਨੇ, ਆਹ ਟੂਸੇ ਡੰਡੇ ਨਾਲ ਦਾ, ਬਗਲ ਫੂੰਜਾ, ਤੇ ਜਿੰਨੇ ਬੱਚੇ ਉਡਾਉਣੇ ਹੁੰਦੇ ਆ ਉਹ ਬੱਚੇ ਬੰਦ ਕਰਤੇ ਸਾਰੇ ਆਪਾਂ। ਪੁਰਾਣੇ ਪਹਿਲਾਂ ਵਾਲੇ ਕੋਈ ਵੀ ਨਹੀਂ ਕੱਢਣਾ ਹੁਣ ਆਪਾਂ, ਹੁਣ ਨਵੇਂ ਕੱਢਣੇ ਆ, ਜਿਵੇਂ ਆਹ ਹੋ ਗਏ ਦੋ ਹੋਰ ਹੋ ਗਏ ਸਾਰੇ, ਉਹ ਨਵਿਆਂ ਦੀ ਟ੍ਰੇਨਿੰਗ ਸਟਾਰਟ ਹੈ, ਪੁਰਾਣੇ ਸਭ ਬੰਦ ਹੈ। ਤੇ ਵੱਡੀ ਉਮੀਦ ਆ ਕੱਲ੍ਹ ਨੂੰ ਇੱਕ ਵੀ ਬੱਚਾ ਨਹੀਂ ਉਡਾਉਂਦੇ। ਹੁਣ ਇਹ ਤੁਸੀਂ ਦੱਸ ਦੇਣਾ, ਬਾਕੀ ਰਾਤ ਦੀ ਰੈਕ ਮਾੜੀ ਆ, ਛੱਡੋ, ਰਾਤ ਨੂੰ ਰੈਕ ਕਰਦੇ ਨਹੀਂ ਆਪਾਂ, ਹਨਾ। ਤੇ ਇਹੀ ਕੁਛ ਆ ਬਾਈ ਬਸ ਨਾ, ਠੀਕ ਆ ਯਾਰ। ਬਾਕੀ ਤੁਹਾਡੇ ਕਮੈਂਟ ਕਮੂੰਟ ਪੜ੍ਹਦਾ ਹੁੰਨਾ ਹਨਾ ਮੈਂ, ਤੇ ਸੈੱਟ ਹੈ ਕੰਮ, ਤੁਸੀਂ ਵੀ ਖਿੱਚ ਕੇ ਰੱਖਿਆ ਕਰੋ। ਜਿਹੜੇ ਯਾਰ ਵਿੱਚ ਇੱਕ ਦੋ ਕਲਾਨੇ ਜਿਹੇ ਬੰਦੇ ਆ, ਮੈਨੂੰ ਉਹਨਾਂ ਥੋੜ੍ਹਾ ਜਿਹਾ ਹਰਖ ਚੜ੍ਹਦਾ ਹਨਾ। ਇੱਕ ਮੈਨੂੰ ਲੱਗਦਾ ਆਖਿਆ ਸੀ ਕਿ ਵੀ ਜਾਲ 'ਚ ਕਬੂਤਰ ਪਾਲਿਆ ਕਰ ਹਨਾ, ਵੀ ਜਾਲ 'ਚ ਕਬੂਤਰ ਹੋ ਕੇ ਭੈਣ ਹੀ ਹੋਣੀਆਂ ਸੀ ਹਨਾ। ਬੰਦਿਆਂ ਨੂੰ ਮੇਰੀ ਗੱਲ ਸੁਣੋ ਸਿੱਧਾ ਫੇਸ ਟੂ ਫੇਸ, ਜਾਲ 'ਚ ਕਦੇ ਅਸੀਂ ਕਬੂਤਰ ਪਾਏ ਐ? ਜਾਲ 'ਚ ਅਸੀਂ ਕਦੇ ਕੱਢੇ ਐ ਵੀ ਜਾਲ 'ਚ ਕਬੂਤਰ ਮੰਨਣਗੇ? ਜਦੋਂ ਇੱਥੇ 20 ਛਤਰੀਆਂ ਲੱਗੀਆਂ ਪਈਆਂ, ਵਿੱਚ 20 ਕਬੂਤਰ ਬੈਠੇ ਆ ਹਨਾ, ਰੋਜ਼ ਬੋਲ ਮਾਰਦੇ ਆ, ਛਾਲੇ ਮਾਰ ਕੇ ਬਹਾਉਣੇ ਆ, ਉਹ ਬਲੱਡ ਹੈ ਬਈ, ਨਹੀਂ ਬਹਿੰਦਾ ਉਹ, ਐਂ ਕਿਵੇਂ ਬਹਿ ਜੂਗਾ ਯਾਰ ਉਹ? ਆਖੇ ਰਾਤ ਨੂੰ ਜੇ ਕਬੂਤਰ ਰਾਤ ਕਰਦਾ ਤਾਂ ਐਂ ਕਰਕੇ ਤੇ ਵੀ ਜਾਲ ਛੱਡ ਕੇ ਬਹਾ ਲਿਆ ਕਰੋ। ਮੈਂ ਵੀ ਤਾਂ ਕੰਮ ਹੀ ਸੌਖਾ ਯਾਰ ਬੰਦੇ ਨੇ ਹਨਾ, ਪਹਿਲਾਂ ਨਹੀਂ ਦੱਸਿਆ, ਭੈਣ ਚੋਦ ਹਨੇਰੇ 'ਚ ਹੀ ਬੈਠੇ ਸੀਗੇ ਅਸੀਂ ਤਾਂ।
ਵੀ ਮਾਮਾ ਉਹ ਅਗਲੇ ਦਿਨ ਹੀ 12-12 ਵਜੇ ਬਹਾਉਣੇ ਉਹਨਾਂ ਨੂੰ ਭੜਕਾ ਕੇ ਅਸੀਂ, ਉਹ ਕਿਵੇਂ ਬਹਿ ਜਾਣਗੇ? ਜਿਹੜਾ ਅੰਦਰ ਖੂਨ ਆ ਉਹਨਾਂ ਦੇ, ਉਹ ਕਿਵੇਂ ਬੈਠਣ ਦੇ ਦੂ ਉਹਨਾਂ ਨੂੰ? ਗੱਲ ਨੀ, ਸਾਡਾ ਕਿਹੜਾ ਜੀ ਨਹੀਂ ਕਰਦਾ ਬਹਾਲ ਕੇ, ਹਨਾ? ਬਾਕੀ ਯਾਰ 10-12 ਸਾਲ ਹੋ ਗਏ ਕੰਮਾਂ 'ਚ ਵੀ ਸਾਨੂੰ ਇੰਨਾ ਹੀ ਨਹੀਂ ਪਤਾ ਕਬੂਤਰ ਕਿਵੇਂ ਬਹਾਈ ਦਾ, ਕਬੂਤਰ ਕਿਵੇਂ ਫੜੀਦਾ। ਇੰਨੀਆਂ ਨਾ ਭੋਰਿਆ ਕਰੋ ਯਾਰ, ਹਨਾ? ਵੀ ਥੋੜ੍ਹਾ ਜਿਹਾ ਮਾੜਾ ਮੋਟਾ ਦਿਮਾਗ ਨਾਲ ਕੰਮ ਲੈ ਲਿਆ ਕਰੋ ਬਾਈ ਬਣੇ। ਹੁਣ ਤਿੱਕਰ ਕੱਲੇ ਫੜੇ ਹੀ ਆ ਅਸੀਂ ਕਬੂਤਰ, ਰਾਤ ਨੂੰ ਦਿਨੇ ਮੀਂਹ 'ਚ ਤੇ ਹਨੇਰੀ ਤੇ ਛੱਪੜਾਂ 'ਚੋਂ ਕੱਢ ਕੇ ਲਿਆਂਦੇ ਸੀ, ਕੋਈ ਗੱਪ ਨਹੀਂ ਮਾਰਦੇ ਗੇ, ਹਨਾ? ਹੁਣ ਥੋੜ੍ਹੇ ਸਿਆਣੇ ਬਣ ਗਏ, ਕਿਉਂ ਆਪਣੇ ਕੋਲੇ ਕਬੂਤਰ ਬਣ ਗਏ, ਕੁਛ ਹੱਦ ਤੱਕ ਬਣ ਗਏ, ਤਾਂ ਕਰਕੇ ਹਜੇ ਪ੍ਰੋਪਰ ਨਹੀਂ ਬਣੇਗੇ, ਜਦੋਂ ਪ੍ਰੋਪਰ ਬਣ ਗਏ ਉਦੋਂ ਵੀ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਠੀਕ ਆ, ਸਾਰੇ ਭਰਾ ਵਧੀਆ ਸਪੋਰਟ ਕਰਦੇ ਆ, ਲਵ you ਆ ਸਾਰਿਆਂ ਨੂੰ, ਪਰ ਭੋਰਿਆ ਨਾ ਕਰੋ ਬਾਈ ਬਣੇ ਵਿੱਚ, ਹਨਾ? ਤੇ ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰੋ। ਇੱਕ ਬੰਦਾ ਊਂ ਤਾਂ ਪਿਆ ਹੁੰਦਾ ਯਾਰ ਭੈਣ ਚੋ, ਹਨਾ? ਕੱਲਾ ਬੰਦਾ ਹੁਣ ਕਿੱਧਰ ਕਿੱਧਰ ਜਾਵੇ, ਤੇ ਜ਼ਿਆਦਾ ਨਾ ਭੋਰਿਆ ਕਰੋ ਬਾਈ ਬਣੇ। ਬਸ ਠੀਕ ਆ, ਬਾਕੀ ਓਕੇ ਆ, ਸੈੱਟ ਆ ਕੰਮ। ਤੇ ਕੱਲ੍ਹ ਨੂੰ ਦੇਖਦੇ ਆ ਕੀ ਬਣਦਾ, ਹਨਾ? ਬਾਬਾ ਰੱਖੇ ਸੁੱਖ, ਜਿਹੜੇ ਪੰਜ ਬੱਚੇ ਆ ਤੇ ਪੰਜ ਦੇ ਪੰਜੇ ਹੀ ਘਰੇ ਲੈ ਕੇ ਆਵਾਂਗੇ ਆਪਾਂ ਬਾਬੇ ਦੀ ਕਿਰਪਾ ਨਾਲ, ਉਮੀਦ ਹੈ। ਬਾਕੀ ਦੇਖੋ, ਬਾਏ ਬਾਏ, ਗੁੱਡ ਨਾਈਟ, ਸੌਂ ਸਾਰੇ, ਲਵ you.